ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਅੱਛਾ ਬਾਈ, ਕੀ ਕੰਮ ਕਰਦੇ ਹੋ ਤੁਸੀਂ?
ਬਾਈ ਮੈਂ ਆਰਮੀ 'ਚ ਜੋਬ ਕਰਦਾ ਯਾਰ।
ਆਰਮੀ ਜੌਬ ਕਰਦੇ ਹੋ, ਛੁੱਟੀ ਤੇ ਆਏ ਹੋ?
ਹਾਂ, ਛੁੱਟੀ ਤੇ ਆਇਆ ਹੋਇਆ ਬਾਈ।
ਆਰਮੀ 'ਚ ਕਿਵੇਂ ਹੈ ਨਾ ਵੀ ਗਏ ਫੌ- ਕਿਉਂਕਿ ਅੱਜ ਕੱਲ੍ਹ ਭਰਤੀਆਂ ਹੁੰਦੀਆਂ ਨੇ, ਨੌਜਵਾਨ ਜਿਹੜੇ ਹੈਗੇ ਉਹ ਭਰਤੀਆਂ ਦੇ ਨਹੀਂ ਪਾਉਂਦੇ।
ਬਾਈ ਅੱਜ ਕੱਲ੍ਹ ਕੀ ਯਾਰ, ਇੱਕ ਅਗਨੀਵੀਰ ਦਾ ਸਿਸਟਮ ਕਰਤਾ ਉਹ ਚਾਰ ਸਾਲ ਦੀ ਆ, ਉਹਨਾਂ ਦੀ ਕੁਝ ਬੈਨੀਫਿਟਸ ਵੀ ਘੱਟ ਵੀ ਨੇ, ਮਤਲਬ ਕਿ ਪੋਜ਼ੀਟਿਵ ਪੁਆਇੰਟ ਵੀ ਹੈਗੇ ਨੇ ਪਰ ਨੈਗੇਟਿਵ ਜ਼ਿਆਦਾ ਪੁਆਇੰਟ ਨੇ, ਤਾਂ ਕਰਕੇ ਅੱਜ ਕੱਲ੍ਹ ਦੇਖ ਵੀ ਨਹੀਂ ਰਹੇ ਹੈਗੇ, ਮਤਲਬ ਕਿ ਲੋਕ ਬਾਹਰ ਵੱਲ ਜ਼ਿਆਦਾ ਫੋਕਸ ਕਰ ਰਹੇ ਨੇ।
ਹੂੰ। ਤੁਹਾਡੇ ਨਾਲ ਯਾਰ ਤੁਹਾਡੇ ਯਾਰ ਦੋਸਤ ਖੜੇ ਨੇ, ਹਨਾ? ਕਿੰਨਿਆਂ ਨੇ ਇਹਨਾਂ ਚੋਂ ਬਾਹਰ ਦੇ ਬਾਰੇ ਜਾਣ ਦੇ ਸੋਚਿਆ ਹੋਇਆ?
ਬਾਈ ਸਾਰੇ ਬਾਹਰ ਵਾਲੇ ਨੇ ਇਹ।
ਤੁਸੀਂ ਫਿਰ ਫੌਜ ਦੇ ਬਾਰੇ ਕਿਉਂ ਸੋਚਿਆ ਸੀਗਾ?
ਬਈ ਤੇ ਮੈਂ ਇਹਨਾਂ ਨਾਲ ਮਤਲਬ ਕਿ ਇਹਨਾਂ ਤੋਂ ਥੋੜ੍ਹਾ ਸੀਨੀਅਰ ਪੈ ਜਾਂਦਾ, ਮੈਂ ਪਹਿਲਾਂ ਭਰਤੀ ਹੋ ਗਿਆ ਸੀਗਾ। ਜੇ ਮੈਂ ਵੀ ਭਰਤੀ ਨਾ ਹੁੰਦਾ, ਮੈਂ ਵੀ ਬਾਹਰ ਚਲਾ ਜਾਂਦਾ ਸੀਗਾ।
ਬਾਹਰ ਚਲੇ ਜਾਣਾ।
ਹਾਂ, ਜਦੋਂ ਮੈਂ ਭਰਤੀ ਹੋਇਆ ਸੀ ਉਦੋਂ ਅਗਨੀਵੀਰ ਵਾਲਾ ਸਿਸਟਮ ਨਹੀਂ ਸੀਗਾ।
ਇੱਕ ਚੀਜ਼ ਪੁੱਛਦਾ, ਸਾਰੇ ਬਾਹਰ ਜਾਣ ਬਾਰੇ ਕਿਉਂ ਸੋਚਦੇ ਨੇ ਬਾਈ?
ਬਈ ਕਿਉਂਕਿ ਉਹਨਾਂ ਦਾ ਕੋਈ ਮਤਲਬ ਗੌਰਮੈਂਟ ਜੋਬ ਰਹੀ ਨਹੀਂ ਹੈਗੀ, ਇੱਕ ਫੌਜ ਸੀਗੀ, ਉਹ ਵੀ ਇਹਨਾਂ ਨੇ ਅਗਨੀਵੀਰ ਦਾ ਸਿਸਟਮ ਕਰਤਾ। ਹੁਣ ਚਾਰ ਸਾਲ ਕਹਿਣਗੇ, ਉਸ ਤੋਂ ਬਾਅਦ ਕੋਈ ਪੱਕਾ ਹੋਏਗਾ, ਕੋਈ ਪੱਕਾ ਨਹੀਂ ਹੋਏਗਾ।
ਹੂੰ।
ਚਾਰ ਸਾਲ ਲਈ ਤਾਂ ਬੰਦਾ ਬੰਨਿਆ ਰਹਿ ਜਾਂਦਾ।
ਇੱਕ ਚੀਜ਼ ਹੋਰ ਪੁੱਛਦਾ ਵੀਰੇ, ਤੁਸੀਂ ਬਾਹਰ ਜਦੋਂ ਫੌਜ ਦੀ ਭਰਤੀ ਤੇ ਜਾਂਦੇ ਹੋ, ਹਨਾ, ਫੌਜ ਦੀ ਭਰਤੀ ਹੁੰਦੀ ਹੈ, ਉੱਥੇ ਸਾਰਾ ਕੁਝ ਫਿਜ਼ੀਕਲੀ, ਹਨਾ, ਇਹ ਚੀਜ਼ਾਂ ਦਿਖਦੇ ਨੇ ਵੀ ਹਾਂ ਬੰਦਾ ਯਾਰ ਤਕੜਾ ਵੀ ਹੈਗਾ ਕਿ ਨਹੀਂ, ਛਾਤੀ ਛੁੱਤੀ ਵੀ ਹੈ ਕਿ ਨਹੀਂ ਯਾਰ ਬੰਦੇ ਦੀ, ਹਨਾ?
ਹਾਂ ਬਈ, ਜਿੰਨੀ ਕੁ ਬੰਦੇ ਕੀ ਮਤਲਬ ਕਿ ਨੋਰਮਲ ਹੋਣੀ ਚਾਹੀਦੀ ਹੈ ਫਿਟਨੈਸ ਤਾਂ ਆਪਣੇ ਆਪ ਕਰਵਾਈ ਦਿੰਦੇ ਨੇ ਉਹ। ਜਿੰਨੀ ਕੁ ਮਤਲਬ ਕਿ ਨੋਰਮਲ ਬੋਡੀ ਸਟਰਕਚਰ ਬੰਦੇ ਦਾ ਹੁੰਦਾ, ਉਹਨਾਂ ਕੁ ਦੇਖਦੇ ਨੇ ਵੀ ਹਾਂ ਬੰਦੇ ਦੀ ਦੌੜ, ਸਟੈਮਿਨਾ ਵਗੈਰਾ ਉਹ ਤਾਂ ਫਿਜ਼ੀਕਲ ਹੁੰਦਾ ਹੀ ਹੈ। ਉਸ ਤੋਂ ਬਾਅਦ ਤਾਂ ਬਾਕੀ ਟ੍ਰੇਨਿੰਗ 'ਚ ਕਰਵਾਈ ਦਿੰਦੇ ਨੇ, ਸਾਰਾ ਕੁਛ ਸਿਖਾਈ ਦਿੰਦੇ ਨੇ ਯਾਰ ਉਹ।
ਤੁਹਾਡੀ ਭਰਤੀ ਕਿਵੇਂ ਹੋਈ ਸੀ?
ਮੇਰੀ ਭਰਤੀ ਇੱਥੇ ਪਟਿਆਲੇ ਹੋਈ ਸੀ ਆਪਣੇ।
ਹੂੰ।
ਮੈਂ ਸਪੋਰਟਸ ਕੋਟੇ 'ਤੇ ਦੇਖੀ ਸੀ ਭਰਤੀ, ਮੈਂ ਸਪੋਰਟ ਸਰਟੀਫਿਕੇਟ ਲਾਏ ਸੀਗੇ ਅਤੇ ਮੈਂ ਨੈਸ਼ਨਲ ਵੀ ਖੇਡਿਆ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਮੈਂ ਦੌੜ ਵਗੈਰਾ ਸਭ ਕੁਛ ਕਲੀਅਰ ਕੀਤਾ। ਮੈਂ ਮਤਲਬ ਕਿ ਪੰਜਵੀਂ ਛੇਵੀਂ ਭਰਤੀ 'ਚ ਮੈਂ ਭਰਤੀ ਹੋਇਆ ਸੀਗਾ। ਕਦੇ ਮੈਡੀਕਲ 'ਚ ਰਹਿ ਜਾਂਦਾ, ਫਿਰ ਮੇਰੇ ਟੈਟੂ ਸੀਗਾ, ਟੈਟੂ ਕਢਵਾਇਆ ਮੈਂ, ਟੈਟੂ 'ਚ ਰਹਿ ਗਿਆ, ਇੱਕ ਵਾਰੀ ਇਗਜ਼ਾਮ 'ਚ ਰਹਿ ਗਿਆ, ਇੱਕ ਦੋ ਵਾਰੀ ਟ੍ਰਾਇਲਾਂ 'ਚ ਰਹਿ ਗਿਆ ਸੀਗਾ। ਛੇਵੀਂ ਲਾਸਟ ਭਰਤੀ ਜਾ ਕੇ ਮੈਂ ਭਰਤੀ ਹੋਇਆ ਸੀ ਬਈ।
ਬਾਈ ਜਦੋਂ ਤੁਸੀਂ ਖੇਡਾਂ ਕਰਦੇ ਹੋ, ਹਨਾ, ਤੁਸੀਂ ਕਿਹਾ ਖੇਡਾਂ ਦੇ ਨਾਲ ਭਰਤੀ ਹੋਈ ਸੀਗੀ, ਤੁਹਾਡੇ ਛੋਟੇ ਭਾਈ ਵੀ ਹੋਣਗੇ, ਹਨਾ?
ਵੱਡਾ ਭਾਈ ਆ ਬਈ, ਵੱਡਾ ਭਾਈ ਆ ਬਈ, ਉਹ ਉਹ ਵੀ ਮੇਰੇ ਨਾਲ ਹੀ ਭਰਤੀ ਹੋਇਆ, ਇਕੱਠੇ ਭਰਤੀ ਹੋਏ ਸੀ ਅਸੀਂ।
ਇਕੱਠੇ ਭਰਤੀ ਹੋਏ।
ਬਾਰਾਂ ਮੁੰਡੇ ਇੱਕ ਪਿੰਡ 'ਚ ਇਕੱਠੇ ਭਰਤੀ ਹੋਏ ਸੀਗੇ।
ਤੁਸੀਂ ਇੱਕ ਚੀਜ਼ ਦੇਖਦੇ ਹੋ ਵੀ ਜਿਹੜੇ ਛੋਟੇ ਛੋਟੇ ਅੱਜ ਕੱਲ੍ਹ ਦੇ ਜਵਾਕ ਨੇ, ਉਹ ਇੱਥੇ ਭਰਤੀ ਹੋਣ ਬਾਰੇ ਨਹੀਂ ਸੋਚਣਗੇ। ਉਹ ਯਾਰ ਅੱਜ ਕੱਲ੍ਹ ਫੋਨਾਂ 'ਚ ਹੀ ਰਹਿ ਗਏ ਨੇ, ਉਹ ਬਾਹਰ ਜਾ ਕੇ ਖੇਡਣਗੇ ਨਹੀਂ। ਤੁਸੀਂ ਖੇਡਦੇ ਸੀਗੇ ਆਪਣੇ ਟਾਈਮ 'ਚ, ਹੈ ਨਾ, ਫੁੱਟਬਾਲ ਹੋ ਗਿਆ, ਕਦੇ ਕਿੱਥੇ ਲੰਘ ਗਏ, ਕਿੱਥੇ ਲੰਘ ਗਏ, ਭਾਵੇਂ ਅਸੀਂ ਨਹਾਉਣ ਹੀ ਚੱਲ ਜਾਂਦੇ ਸੀ ਸੂਏ 'ਤੇ, ਹੈ ਨਾ। ਉਹ ਵੀ ਯਾਰ ਇੱਕ ਚੀਜ਼ ਐਂ ਹੁੰਦੀ ਸੀ ਵੀ ਘਰ ਤੋਂ ਅਸੀਂ ਬਾਹਰ ਤਾਂ ਨਿਕਲਦੇ ਸੀਗੇ, ਅਸੀਂ ਘੁੰਮਦੇ ਫਿਰਦੇ ਤਾਂ ਰਹਿੰਦੇ ਸੀਗੇ, ਪਰ ਅੱਜ ਕੱਲ੍ਹ ਨਾ ਬੱਚੇ ਘਰ ਤੋਂ ਬਾਹਰ ਨਹੀਂ ਹੁੰਦੇ, ਫੋਨਾਂ 'ਚ ਰਹਿ ਗਏ।
ਇਹ ਤਾਂ ਹੈ ਬਈ, ਜਦੋਂ ਅਸੀਂ ਪੜ੍ਹਦੇ ਸੀਗੇ, ਮਤਲਬ ਮੈਂ ਸੈਵਨਥ ਕਲਾਸ ਤੋਂ ਮੈਂ ਗੇਮ ਸ਼ੁਰੂ ਕੀਤੀ ਸੀਗੀ, ਉਦੋਂ ਮਤਲਬ ਕਿ ਕੀਪੈਡ ਵਾਲੇ ਫੋਨ ਹੁੰਦੇ ਸੀਗੇ। ਜਦੋਂ ਮੈਂ ਦਸਵੀਂ ਗਿਆਰ੍ਹਵੀਂ 'ਚ ਹੋਇਆ, ਉਦੋਂ ਕਿਸੇ ਕਿਸੇ ਕੋਲ ਐਪਲ ਦਾ ਹੋਣਾ, ਉਹ ਵੀ ਫਾਈਵ ਐਸ ਜਾਂ ਸਿਕਸ ਹੁੰਦਾ ਸੀਗਾ। ਅੱਜ ਕੱਲ੍ਹ ਦਾ ਜਵਾ ਜਵਾਕ ਅੱਠਵੀਂ ਨੌਵੀਂ 'ਚ ਕਿ ਇੱਕ ਪਹਿਲੀ ਦੂਜੀ ਤੋਂ ਹੀ ਮੋਬਾਇਲ ਫੜ ਜਾਂਦਾ, ਉਸ 'ਚ ਪਬਜੀ ਖੇਡਣ ਲੱਗ ਜਾਂਦੇ। ਮੋਬਾਇਲਾਂ ਗੇਮਾਂ ਜ਼ਿਆਦਾ ਹੋ ਗਈਆਂ ਨੇ, ਇੰਡੋਰ ਗੇਮ ਮਤਲਬ ਕਿ ਬੰਦਾ ਫੋਨਾਂ 'ਤੇ ਵੜਿਆ ਰਹਿੰਦਾ ਸਾਰਾ ਦਿਨ, ਜਾਂ ਉਹ ਇੰਸਟਾਗ੍ਰਾਮ ਲਾ ਲਓ, ਟਿਕਟੋਕ ਲਗਾ ਲਓ। ਹੁਣ ਟਿਕਟੋਕ ਬੈਨ ਹੋ ਗਈ ਹੈ, ਪਬਜੀ ਵੀ ਬੈਨ ਕਰਤੀ ਸੀ, ਹੁਣ ਫਰੀ ਫਾਇਰ ਆ ਜਾਂਦੀ ਹੈ, ਕੋਈ ਨਾ ਕੋਈ ਗੇਮ ਕੱਢਦੇ ਰਹਿੰਦੇ ਨੇ।
ਬਾਈ ਜਦੋਂ ਫੌਜ 'ਚ ਜਾਂਦੇ ਹੋ, ਹੈ ਨਾ, ਉੱਧਰ ਰਹਿਣਾ ਸਹਿਣਾ ਔਖਾ ਆ, ਹੈ ਨਾ, ਕਈ ਕਈ ਦਿਨ ਵੀ ਹੁੰਦੇ ਨੇ ਕਿ ਛੁੱਟੀ ਮਿਲੇ ਵੀ ਨਾ ਵੀ ਮਿਲੇ, ਘਰੇ ਆਉਣਾ ਔਖਾ ਹੁੰਦਾ, ਮਾਂ ਲਈ ਕਿੰਨਾ ਔਖਾ ਹੁੰਦਾ ਉਦੋਂ?
ਬਈ ਮਾਂ ਲਈ ਤਾਂ ਬੜਾ ਔਖਾ ਹੁੰਦਾ ਜਦੋਂ ਘਰ ਛੱਡ ਕੇ ਜਾਂਦੇ ਹਾਂ। ਜਿੰਨੀ ਵਾਰੀ ਛੁੱਟੀ ਕੱਟ ਕੇ ਜਾਵਾਂਗੇ, ਅੱਖਾਂ 'ਚ ਆਪਣੇ ਤਾਂ ਮੰਮੀ ਦੇ ਅੱਖਾਂ 'ਚ ਆਂਸੂ ਆ ਹੀ ਜਾਂਦੇ ਨੇ, ਸਾਡੇ 'ਚ ਬਾਹਲੇ ਆਉਂਦੇ ਨੇ, ਪਰ ਅਸੀਂ ਕੱਢ ਨਹੀਂ ਸਕਦੇ ਹੈਗੇ। ਜੇ ਅਸੀਂ ਮਤਲਬ ਕਿ ਰੋ- ਰੋਂਦੇ ਹਾਂ, ਮਾਂ ਦੁੱਗਣੀ ਰੋਂਦੀ ਹੈ ਯਾਰ।
ਜਵਾਨ ਨਹੀਂ ਰੋ ਸਕਦਾ।
ਜਵਾਨ ਨਹੀਂ ਰੋ ਸਕਦਾ ਹੈਗਾ, ਬਸ ਦਰਦ ਅੰਦਰੋਂ ਅੰਦਰ ਪੀ ਜਾਂਦੇ ਆ ਯਾਰ।
ਹਰ ਇੱਕ ਫੌਜੀ ਨਾ ਇੱਕ ਚੀਜ਼ ਜਿੱਥੇ ਮਰਜ਼ੀ ਰਵੇ ਯਾਰ, ਉਹਨੂੰ ਖਾਣ ਲਈ ਵੀ ਨਾ ਮਿਲੇ ਨਾ, ਉਹਨੇ ਕੁਛ ਨਾ ਕੁਛ ਖਾਣਾ ਪੈਂਦਾ, ਭਾਵੇਂ ਉਹਨਾਂ ਨੂੰ ਕੀੜੇ ਮਕੌੜੇ, ਜਿੰਦਾ ਰਹਿਣ ਲਈ ਉਹਨਾਂ ਨੂੰ ਖਾਣਾ ਪੈਂਦਾ ਹੈ ਨਾ।
ਖਾਣਾ ਪੈਂਦਾ
ਤੁਸੀਂ ਦੇਖਦੇ ਹੋ ਅੱਜ ਕੱਲ੍ਹ ਆਪਣੇ ਕਹਿ ਲਓ ਬੰਦੇ ਨੂੰ ਵੀ ਜੇ ਕਹੀਏ ਨਾ ਸੈਕਰੀਫਾਈਸ ਕਰਨਾ ਆ, ਹੈ ਨਾ, ਸਟਰਗਲਿੰਗ ਟਾਈਮ 'ਤੇ, ਉਹ ਨਹੀਂ ਕਰੇਗਾ। ਉਹ ਪਤਾ ਕੀ ਹੈ, ਕੋਈ ਗੱਲ ਨਹੀਂ, ਮੈਂ ਜੋਬ ਨਹੀਂ ਕਰਨਾ, ਮੈਂ ਮਰਨਾ ਇਸ ਤੋਂ ਵਧੀਆ ਮਨਜ਼ੂਰ ਸਮਝਾਂਗਾ। ਕਿਵੇਂ ਦਾ ਦੌਰ ਆ ਚੁੱਕਾ ਤੁਸੀਂ ਦੇਖਦੇ ਹੋ?
ਬਈ ਅੱਜ ਕੱਲ੍ਹ ਤਾਂ ਇੱਦਾਂ ਹੀ ਹੈ। ਮੈਂ ਆਪ ਮਤਲਬ ਜੋਬ ਕਰਦਾ, ਜਦੋਂ ਅਸੀਂ ਰਾਜਸਥਾਨ ਜਾਂਦੇ ਹਾਂ, ਸਾਨੂੰ ਇਹ ਮਤਲਬ ਕਿ ਪਾਣੀ ਦੀ ਇੰਨੀ ਕਮੀ ਹੋ ਜਾਂਦੀ ਹੈ ਵੀ ਤੁਸੀਂ ਕਹੋ ਉਹੀ ਪਾਣੀ ਪੀਣ ਵਾਲਾ, ਉਹੀ ਨਹਾਉਣ ਵਾਲਾ, ਉਹੀ ਬਾਥਰੂਮ ਵਾਸਤੇ ਯੂਜ਼ ਕਰੀਦਾ। ਮਤਲਬ ਕਿ ਆਮ ਇਨਸਾਨ ਉੱਥੇ ਜਾ ਕੇ ਨਾ ਜੇ ਰੋਟੀ ਨੂੰ ਵੀ ਹੱਥ ਲਾ ਲੂਗਾ, ਲੱਗੂਗਾ ਵੀ ਮੈਂ ਜ਼ਹਿਰ ਖਾਣਾ ਮਨਜ਼ੂਰ ਕਰਾਂਗਾ, ਰੋਟੀ ਨਹੀਂ ਖਾ ਸਕਦਾ ਹੈਗਾ ਮੈਂ। ਇਹ ਹਾਲ ਹੋ ਜਾਂਦਾ।
ਕਿੰਨੇ ਕਿੰਨੇ ਦਿਨ ਬਾਈ ਤੁਸੀਂ ਹੈ ਨਾ ਵੀ ਉੱਥੇ ਹੁੰਦਾ ਆ ਨਾ, ਨਹਾ ਨਹੀਂ ਸਕਦੇ ਵੀ ਹਾਂ, ਗੰਦ 'ਚ ਵੀ ਰਹਿਣਾ ਪੈਂਦਾ, ਬਹੁਤ ਔਖਾ ਹੁੰਦਾ। ਇੱਕ ਜਿਹੜੀ ਇਹ ਜੋਬ ਹੁੰਦੀ ਹੈ ਨਾ ਆਰਮੀ ਦੀ, ਜੋ ਆਪਣੀ ਜਾਨ ਖਤਰੇ 'ਚ ਪਾ ਕੇ ਦੂਜਿਆਂ ਦੀ ਜਾਨ ਬਚਾਉਣੀ ਹੁੰਦੀ ਹੈ, ਕਿਵੇਂ ਇਸ ਚੀਜ਼ ਲਈ ਕਿੰਨਾ ਕੁ ਔਖਾ ਰਹਿੰਦਾ ਬਾਈ?
ਬਈ ਕੁਛ ਘਰ ਦੀਆਂ ਮਜਬੂਰੀਆਂ ਆ ਜਾਂਦੀਆਂ, ਫਿਰ ਜਦੋਂ ਮਤਲਬ ਕਿ ਬੰਦਾ ਡ- ਵਰਦੀ ਪਾ ਲੈਂਦਾ ਨਾ, ਉਹਨੂੰ ਐਂ ਹੁੰਦਾ ਚੱਲ ਵੀ ਮੇਰੀ ਬੇਇੱਜ਼ਤੀ ਘੱਟ ਵੀ ਵਰਦੀ ਜ਼ਿਆਦਾ ਹੋਏਗੀ, ਵੀ ਮੈਂ ਕਿਸੇ ਕੰਮ ਤੋਂ ਪਿੱਛੇ ਨਾ ਹਟਾਂ। ਇਹ ਹੁੰਦਾ ਵੀ ਜਦੋਂ ਜਦੋਂ ਬੰਦਾ ਡਰੈਸ ਪਾ ਲੈਂਦਾ, ਉਹਨੂੰ ਆਪਣੇ ਆਪ 'ਚ ਕੋਨਫੀਡੈਂਸ ਆ ਜਾਂਦਾ ਵੀ ਮੈਂ ਦੇਸ਼ ਦਾ ਸੇਵਕ ਹਾਂ, ਜੇ ਮੈਂ ਜਾਗ ਰਿਹਾ ਤਾਂ ਜਾ ਕੇ ਬਾਕੀ ਲੋਕ ਸੋ ਰਹੇ ਨੇ।
ਹੂੰ
ਕਹਿਣਾ ਸੌਖਾ ਵੀ ਹਾਂ ਬੰਦਾ ਸਰਕਾਰੀ ਨੌਕਰੀ ਲੱਗ ਗਿਆ, ਪਰ ਉਹ ਬੰਦੇ ਨੂੰ ਪੁੱਛ ਕੇ ਦੇਖੋ ਜਿਹੜਾ ਉੱਥੇ ਜੋਬ ਕਰਦਾ, ਉਹਨੂੰ ਪਤਾ ਹੁੰਦਾ ਵੀ ਉਹਦੇ ਨਾਲ ਕੀ ਕੀ ਬੀਤ ਰਹੀ ਹੈ।
ਜੋਬ ਕਰਦਾ।
ਹਫ਼ਤਾ ਹਫ਼ਤਾ, ਡੇਢ ਡੇਢ ਹਫ਼ਤਾ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੱਥੇ ਫੋਨ ਪਿਆ, ਨਹਾਉਣਾ ਵੀ ਹੈ, ਪਾਣੀ ਪੀਣਾ ਵੀ ਹੈ ਕਿ ਨਹੀਂ ਪੀਣਾ।
ਤੁਸੀਂ ਕਿਹਾ ਤੁਹਾਡਾ ਵੱਡਾ ਭਾਈ ਵੀ ਹੈ ਨਾ ਆਰਮੀ 'ਚ ਆ, ਦੋਨੋਂ ਭਾਈ ਆਰਮੀ 'ਚੋਂ, ਤੇ ਘਰੇ ਕੌਣ ਹੁੰਦਾ ਹੋਰ?
ਘਰੇ ਮਾਂ ਔਰ ਭੈਣ ਵੀਰੇ, ਇਕੱਲੇ।
ਮਾਂ ਔਰ ਭੈਣ ਪਿੱਛੇ ਇਕੱਲੇ ਹੁੰਦੇ ਨੇ, ਤੇ ਸੋਚਦੇ ਨਹੀਂ ਯਾਰ ਬਾਈ ਵੀ ਘਰੇ ਅਸੀਂ ਨਹੀਂ ਹੁੰਦੇ ਹੈ ਨਾ, ਮਾਂ ਔਰ ਭੈਣ ਨੂੰ ਕੋਈ ਕੋਈ ਵੀ ਚੀਜ਼ ਹੋਵੇ, ਲੋੜ ਹੋ ਜੇ ਕਦੇ ਕੁਛ, ਰੱਬ ਨਾ ਕਰੇ ਇਹੋ ਜਿਹੀ ਮਜਬੂਰੀ ਆ ਜਾਂਦੀ ਹੈ, ਉਸ ਟਾਈਮ 'ਤੇ ਕੀ ਕਰੋਗੇ?
ਬਾਈ ਉਹੀ ਬਸ ਫਿਰ ਯਾਰ ਦੋਸਤ ਖੜ੍ਹੇ ਨੇ, ਕਦੇ ਇਹਨੂੰ ਫੋਨ ਲਾ ਲੈਣਾ, ਕਦੇ ਇਹਨੂੰ ਲਾ ਲੈਣਾ, ਇਹੀ ਯਾਰ ਦੋਸਤ ਕੰਮ ਆਉਂਦੇ ਨੇ ਯਾਰ। ਹੁਣ ਕਈ ਵਾਰ ਇਹੋ ਜਿਹੀ ਪ੍ਰੋਬਲਮ ਹੋ ਜਾਂਦੀ ਹੈ, ਘਰੇ ਕੁਛ ਨਹੀਂ ਵੀ ਮਿਲਦਾ ਹੈਗਾ, ਕੋਈ ਮੰਮੀ ਨੂੰ ਕੋਈ ਪ੍ਰੋਬਲਮ ਆ ਗਈ, ਭੈਣ ਨੂੰ ਕੋਈ ਪ੍ਰੋਬਲਮ ਆ ਗਈ ਹੈ, ਤਾਂ ਯਾਰ ਦੋਸਤ ਹੀ ਕੰਮ ਆਉਂਦੇ ਨੇ। ਫੋਨ ਕਰਦਾ, ਬਾਈ ਲਾਡੀ ਆ ਜਾ, ਬਾਈ ਗੋਲਡੀ ਆ ਜਾ, ਆਹੀ ਕੰਮ ਆਉਂਦੇ ਨੇ, ਮੁੜ ਕੇ ਹੋਰ ਕੋਈ ਕੰਮ ਨਹੀਂ ਆਉਂਦਾ ਹੈਗਾ ਯਾਰ।
ਕੋਈ ਨਹੀਂ ਕੰਮ।
ਕੋਈ ਨਹੀਂ ਆਉਂਦਾ, ਰਿਸ਼ਤੇਦਾਰ ਤੱਕ ਜਵਾਬ ਦੇ ਦਿੰਦੇ ਜਿੱਥੇ ਇਹ ਖੜਦੇ ਨੇ ਯਾਰ।
ਪਰ ਯਾਰ ਉਹ ਮਾਂ ਨੂੰ ਕਿੰਨਾ ਔਖਾ ਹੁੰਦਾ, ਕਿਉਂਕਿ ਤੁਸੀਂ ਦੋਨੋਂ ਹੀ ਹੈ ਨਾ ਵੀ ਭਾਈ ਦੋਨੋਂ ਹੀ ਅੱਖਾਂ ਦੇ ਸਾਹਮਣੇ ਨਹੀਂ ਹੋ, ਦੋਨੋਂ ਹੀ ਬਾਹਰ।
ਇਹ ਤਾਂ ਹੈ ਬਾਈ, ਹੁਣ ਕੀ ਕਰ, ਕੁਛ ਕੁ ਦਰਦ ਅਸੀਂ ਫੌਜ 'ਚ ਰਹਿ ਕੇ ਸਹਾਰ ਲੈਂਦੇ ਹਾਂ ਵੀ ਸਾਨੂੰ ਕੋਈ ਪ੍ਰੋਬਲਮ ਹੁੰਦੀ ਘਰੇ ਦੱਸਾਂਗੇ, ਘਰਦਿਆਂ ਨੂੰ ਟੈਨਸ਼ਨ, ਉਵੇਂ ਘਰਦੇ ਨੇ ਯਾਰ, ਉਹ ਸਾਨੂੰ ਨਹੀਂ ਦੱਸਦੇ ਹੈਗੇ ਵੀ ਜਵਾਕਾਂ ਨੂੰ ਦੂਰ ਰਹਿੰਦੇ ਨੇ, ਟੈਨਸ਼ਨ ਰਹਿੰਦਾ। ਮੇਰਾ ਭਾਈ ਸੱਤ ਮਹੀਨੇ ਬਾਅਦ ਆ ਰਿਹਾ, ਉਹਦੀ ਜੰਮੂ ਡਿਊਟੀ ਹੈ, ਅੱਜ ਆਏਗਾ ਰਾਤ ਨੂੰ, ਮੈਂ ਵੀ ਉਹਨੂੰ ਸੱਤ ਮਹੀਨੇ ਬਾਅਦ ਮਿਲ ਰਿਹਾ।
ਸੱਤ ਮਹੀਨੇ।
ਸੱਤ ਮਹੀਨੇ ਬਾਅਦ ਬਈ ਦੇਖ ਲੈ।
ਤੇ ਜਦੋਂ ਮਿਲਦੇ ਹੋ ਉਦੋਂ ਫਿਰ ਕਿੰਨਾ ਕੁ ਸਕੂਨ ਹੁੰਦਾ?
ਬਈ ਬਹੁਤ ਜ਼ਿਆਦਾ ਸਕੂਨ ਹੁੰਦਾ, ਉਹ ਤਾਂ ਐਂ ਹੁੰਦਾ ਵੈਸੇ ਵਾਖੀ ਨਾ ਹੋਈ ਹੈ ਕਦੇ ਯਾਰ। ਹੋਰ।
ਅੱਛਾ, ਜਦੋਂ ਇੰਨਾ ਜਾਂਦੇ ਹੋ, ਯਾਰਾਂ ਜਾਂਦੇ ਹੋ ਹਨਾ, ਵੀ ਛੁੱਟੀਆਂ ਲੈ ਕੇ ਜਦੋਂ ਆਉਂਦੇ ਹੋ, ਵੀ ਉਹ ਚੀਜ਼ਾਂ ਯਾਦ ਕਰਦੇ ਹੋ ਵੀ ਬਚਪਨ 'ਚ ਯਾਰ ਇਹ ਕਰਦੇ ਸੀ ਤੇ ਇੱਥੇ ਇੱਥੇ ਜਾਈਏ ਯਾਰ, ਥੋੜ੍ਹਾ ਗੇੜੇ ਗੂੜੇ ਮਾਰ ਕੇ ਆਈਏ?
ਬਈ ਯਾਰਾਂ ਦੋਸਤਾਂ ਨਾਲ ਹੀ ਜਾਈਦਾ, ਸਵੇਰੇ ਵੀ ਸ਼ਾਮ ਨੂੰ ਵੀ। ਸਵੇਰ ਤੋਂ ਨਿਕਲ ਜਾਣਾ ਗੱਡੀ ਲੈ ਕੇ, ਆਥਣੇ ਮੁੜਨਾ ਜਦ ਸਾਰਿਆਂ ਨੂੰ ਘਰੇ ਵਾੜ ਕੇ। ਯਾਰਾਂ ਦੋਸਤਾਂ ਨਾਲ ਹੀ ਰਹੀਦਾ, ਕਦੇ ਕਿੱਥੇ ਕਦੇ ਕਿੱਥੇ।
ਬਾਹਰ ਬਾਈ ਸਾਰੇ ਬਾਹਰ ਨੂੰ ਤੁਰਨ ਨੂੰ ਫਿਰਦੇ ਹਨਾ, ਬਾਹਰ ਜਾ ਕੇ ਤੁਹਾਨੂੰ ਨੌਕਰੀਆਂ ਮਿਲ ਜਾਣਗੀਆਂ ਵੈਸੇ?
ਉਰੀ ਵੀ ਕੀਤੇ ਨੇ ਬਈ ਦੋ ਤਿੰਨ ਵਾਰ ਪੁਲਿਸ ਦੇ, ਪਰ ਨਿਕਲੇ ਨਹੀਂ ਹੈਗੇ। ਦੂਜੇ ਛੋਟੇ ਕਾਸਟ ਵਾਲਿਆਂ ਨੂੰ ਜ਼ਿਆਦਾ ਨੌਕਰੀ ਦੇ ਦਿੰਦੇ ਨੇ।
ਕਿਹਨੂੰ?
ਜਿਹੜੇ ਛੋਟੇ ਜਿਹੇ ਹੁੰਦੇ ਨੇ ਕਾਸਟ ਵਾਲੇ, ਉਹਨਾਂ ਨੂੰ ਨੌਕਰੀਆਂ ਵੱਧ ਨੇ।
ਕਿਉਂ, ਮਿਹਨਤ ਦਾ ਮੁੱਲ ਨਹੀਂ ਆ ਉਰੇ?
ਮਿਹਨਤ ਦਾ ਵੀ ਹੈਗਾ ਵੀਰੇ, ਪਰ ਕੋਟੇ ਵੀ ਅੱਡ ਅੱਡ ਨੇ ਨਾ ਉਰੇ ਵੀ, ਜਿਵੇਂ ਛੋਟੇ ਛੋਟੀ ਕਾਸਟ ਵਾਲੇ ਨੂੰ ਵੱਧ ਨੰਬਰ ਰੱਖ ਲੈਂਦੇ ਨੇ ਘੱਟ ਨੰਬਰਾਂ 'ਤੇ, ਅਤੇ ਜਿਹੜੇ ਬੜੇ ਹੁੰਦੇ ਨੇ ਬੜੀ ਕਾਸਟ ਵਾਲੇ, ਉਹਨਾਂ ਨੂੰ ਵੱਧ ਨੰਬਰ 'ਤੇ ਵੀ ਨਹੀਂ ਰੱਖਦੇ।
ਹੂੰ ਹੂੰ ਕਾਸਟ ਦਾ ਆਪਣਾ ਇੱਥੇ ਜ਼ਿਆਦਾਤਰ ਕਿਉਂ ਯਾਰ ਹੈ ਨਾ ਵੀ ਇਹ ਚੀਜ਼ ਕਿਉਂ ਦੇਖੀ ਜਾਂਦੀ ਹੈ? ਕਿਉਂਕਿ ਬੰਦਾ ਤੇ ਸਾਰੇ ਇੱਕ ਹੀ ਨੇ ਨਾ।
ਹਾਂ, ਇਹ ਵੀਰੇ ਬਸ ਪਿੱਛੇ ਪਿੱਛੋਂ ਹੀ ਚੱਲਦਾ ਆਇਆ ਵੀਰੇ।
ਇਹ ਕਾਸਟ ਵੀ ਵੀਰੇ ਫਿਰ ਲੋਕਾਂ ਨੇ ਬਣਾਈ ਹੈ ਨਾ, ਕਾਸਟ ਵੀ ਫਿਰ ਲੋਕਾਂ ਨੇ ਬਣਾਈ ਹੈ। ਕੋਈ ਐਵੇਂ ਥੋੜ੍ਹੇ ਨਾ ਵੀ ਉੱਪਰੋਂ ਆ ਕੇ ਗਿਰ ਗਿਆ ਕੋਈ, ਉਹਦੇ ਅਲੱਗ ਕਾਸਟ ਹੈ ਜਾਂ ਉਹਦੀ ਅਲੱਗ ਕਾਸਟ ਹੈ। ਸਾਰੇ ਬੰਦੇ ਇੱਕ ਹੀ ਨੇ। ਅਸ ਜਿੰਨੇ ਵੀ ਖੜ੍ਹੇ ਨੇ ਸਾਰੇ ਮੇਰੇ ਭਾਈ ਨੇ, ਹੈ ਨਾ ਜੀ। ਕੋਈ ਆਪਾਂ ਕਾਸਟ ਦਾ ਕੋਈ ਰੌਲਾ ਹੀ ਨਹੀਂ ਹੈਗਾ ਇਹਨਾਂ 'ਚ। ਆਪਾਂ ਜਿਵੇਂ ਦੇ ਹੈਗੇ ਆਪਾਂ ਉਵੇਂ ਦੇ ਉਵੇਂ ਹੀ ਚੱਲੀਦਾ ਜੀ ਸਾਰਿਆਂ ਨਾਲ। ਉਵੇਂ ਆ ਵੀ ਆਪਾਂ ਚਲੋ ਵਧੀਆ ਸਾਰੇ ਆਪਣੇ, ਹੈ ਨਾ ਜੀ, ਇਹ ਗੱਲ ਆ।
ਫਿਰ ਯਾਰ ਇਹ ਚੀਜ਼ਾਂ ਕਿਉਂ ਕੋਟੇ ਵਗੈਰਾ ਬਣਾ ਕੇ ਦਿੱਤੇ ਗਏ ਵੀ ਹਾਂ?
ਇਹ ਸਰਕਾਰਾਂ ਨੇ ਬਣਾਈਆਂ ਨੇ ਫਿਰ ਇਹ ਆਪਣੇ ਇੰਡੀਆ 'ਚ।
ਇਹ ਆਪਣੇ ਇੰਡੀਆ 'ਚ ਹੀ ਹੈ ਵੀਰੇ, ਬਾਹਰ ਤਾਂ ਦੇਖੋ ਕਿਤੇ ਨਹੀਂ ਹੈਗਾ, ਤਾਂ ਹੀ ਆਪਣਾ ਇੰਡੀਆ ਥੋੜ੍ਹਾ ਪਿੱਛੇ ਚੱਲ ਰਿਹਾ। ਜੇ ਇਹ ਕਾਸਟ ਵਗੈਰਾ ਦਾ ਰੌਲਾ ਹੀ ਨਾ ਹੋਵੇ, ਆਪਣਾ ਇੰਡੀਆ ਕਿੰਨਾ ਉੱਤੇ ਚੱਲ ਜੇ। ਇਹ ਕਾਸਟ ਦੇ ਰੌਲਿਆਂ ਕਰਕੇ, ਇਹ ਚੀਜ਼ਾਂ ਕਰਕੇ ਆਪਾਂ ਥੋੜ੍ਹਾ ਥੱਲੇ ਆ ਗਏ ਹਾਂ। ਆਪਣੇ ਪੰਜਾਬ ਵੀ ਦੇਖ ਲਓ, ਹੁਣ ਪੰਜਾਬ ਉੱਜੜਦਾ ਜਾ ਰਿਹਾ ਕਿਸ ਚੀਜ਼ ਲਈ। ਹੁਣ ਮੈਂ ਵੀ ਬਾਹਰ ਜਾਣਾ, ਬਟ ਕਈ ਚੀਜ਼ਾਂ ਹੁੰਦੀਆਂ ਨੇ, ਘਰ ਦੀ ਮਜਬੂਰੀਆਂ ਹੁੰਦੀਆਂ ਨੇ। ਬਟ ਬਾਹਰੋਂ ਜਾ ਕੇ ਮੇਰਾ ਤਾਂ ਇਹੀ ਆ ਵੀ ਬਾਹਰ ਜਾ ਕੇ ਇੱਥੇ ਬਣਾਵਾਂਗੇ ਸਾਰਾ ਕੁਛ ਇੱਥੇ, ਉੱਥੇ ਕੁਛ ਨਹੀਂ ਖਰੀਦਣਾ, ਇੱਥੇ ਬਣਾ ਕੇ ਫਿਰ ਵਾਪਸ ਇੱਥੇ ਆਵਾਂਗੇ, ਫਿਰ ਇੱਥੇ ਰਵਾਂਗੇ। ਫਿਰ ਆਪਾਂ ਸਾਰਿਆਂ ਨੂੰ ਕਹਿੰਦੇ ਵੀ ਪੰਜਾਬ 'ਚ ਰਹੋ, ਬਟ ਇੱਥੇ ਇੱਕ ਦੋ ਵਾਰ ਟਰਾਈ ਵੀ ਕੀਤਾ, ਜੋਬਸ ਵਗੈਰਾ ਨਹੀਂ ਮਿਲਦੀਆਂ, ਉਹਦੇ ਕਰਕੇ ਬਾਹਰ ਜਾਣਾ ਪੈਣਾ। ਅਤੇ ਦੇਖੋ ਇੱਥੇ ਵੀ ਟਰਾਈ ਕਰ ਰਹੇ ਹਾਂ, ਜੇ ਇੱਥੇ ਮਿਲ ਗਿਆ ਤਾਂ ਸਭ ਤੋਂ ਬੈਸਟ ਹੈ। ਘਰਦਿਆਂ ਕੋਲ ਰਹਿਣ ਨੂੰ ਵੀਰੇ ਕਿਹਦਾ ਨਹੀਂ ਦਿਲ ਕਰਦਾ, ਬਾਹਰ ਜਾ ਕੇ ਔਖਾ ਹੁੰਦਾ। ਬਟ ਹੁਣ ਜਾਵਾਂਗੇ ਬਾਹਰ, ਫਿਰ ਇੱਥੇ ਬਣਾ ਕੇ ਫਿਰ ਵਾਪਸ ਆਵਾਂਗੇ, ਘਰਦਿਆਂ ਕੋਲ ਰਵਾਂਗੇ, ਬਾਅਦ 'ਚੋਂ ਮੁੜਾਂਗੇ ਵਾਪਸ।
ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਹਨਾ ਵੀ ਸੋਸ਼ਲ ਮੀਡੀਆ ਕਿੱਡੀ ਚੀਜ਼ ਆ ਵੀ ਉਹ ਬੰਦਾ ਚਲੋ ਪਹੁੰਚਾ ਤਾਂ ਦਿੱਤਾ ਲੋਕਾਂ ਨੇ ਉੱਤੇ, ਪਰ ਲੋਕੀ ਕਿਸੇ ਨਾ ਕਿਸੇ ਨਾ ਗਲਤ ਬੰਦੇ ਨੂੰ ਉੱਤੇ ਲੈ ਕੇ ਜਾਂਦੇ ਨੇ ਵੀ ਬਾਅਦ 'ਚ ਨਾ ਉਹ ਬੰਦਾ ਉਸ ਚੀਜ਼ ਉਹ ਚੀਜ਼ਾਂ ਦੀ ਕਦਰ ਨਹੀਂ ਕਰਦਾ ਜਿਹੜੇ ਬੰਦਿਆਂ ਨੇ ਤੁਹਾਨੂੰ ਚਲਾਇਆ ਹੋਵੇ। ਹੁਣ ਤੁਸੀਂ ਇਹੀ ਚੀਜ਼ ਦੇਖ ਲਓ ਵੀ ਭਾਵੇਂ ਕੋਈ ਕਲਾਕਾਰ ਦੇਖ ਲਓ ਹੈ ਨਾ, ਵੀ ਕਲਾਕਾਰ ਨੂੰ ਬਣਾਉਣ ਵਾਲੇ ਤਾਂ ਤੁਸੀਂ ਸਾਰੇ ਹੁੰਦੇ ਹੋ।
ਬਈ ਉਹੀ ਗੱਲ ਹੋ ਗਈ ਨਾ, ਸ- ਸਰਕਾਰ ਨੂੰ ਬਣਾਉਣ ਵਾਲੀ ਵੀ ਅਸੀਂ ਆ। ਜਦ ਹੁਣ ਤਾਂ ਤੁਸੀਂ ਆਪ ਦੇਖ ਲਿਓ ਵੀ ਕੋਈ ਕੰਮ ਸ਼ੁਰੂ ਕਰਨ ਵਾਸਤੇ ਨਾ, ਮਤਲਬ ਕਿ ਮੈਂ ਕੋਈ ਕੰਮ ਸ਼ੁਰੂ ਕਰ ਰਿਹਾ ਤਾਂ ਮੈਂ ਲੋਕਾਂ ਕੋਲ ਜਾਵਾਂਗਾ ਵੀ ਮੇਰੇ ਕੋਲ ਆਓ, ਵੀ ਮੇਰੇ ਤੋਂ ਆਹ ਚੀਜ਼ ਪ੍ਰੋਡਕਟ ਖਰੀਦੋ। ਉਵੇਂ ਸਰਕਾਰਾਂ ਨੇ ਮਤਲਬ ਕਿ ਇੱਕ ਵਾਰ ਸਾਰਿਆਂ ਕੋਲ ਆਉਣਗੇ, ਜੋ ਸਰਕਾਰ ਮੁੜ ਕੇ ਖ- ਖੜੀ ਹੋ ਜਾਂਦੀ ਹੈ, ਮੁੜ ਕੇ ਕੋਈ ਨਹੀਂ ਪੁੱਛਦਾ।
ਇੱਕ ਵਾਰ ਤਾਂ ਸਾਰਿਆਂ ਬਣ ਜਾਂਦੀ ਹੈ, ਆਪਣੇ ਕੋਲ ਜਾਂਦੇ ਨੇ।
ਜਦ ਮੇਰਾ ਕੰਮ ਸ- ਚੱਲਣਾ ਸ਼ੁਰੂ ਹੋ ਜਾਊਗਾ ਨਾ, ਮੈਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ ਪੈਣੀ ਹੈਗੀ। ਮੈਂ ਕਹਾਂਗਾ ਛੱਡ, ਇਹ ਤਾਂ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਨੇ, ਲੱਤ ਮਾਰਦੇ ਆ ਵੀ ਮੁੜ ਕੇ ਕੰਮ ਕੱਢਣ ਤੋਂ ਬਾਅਦ ਸਾਰੇ।
ਇੱਕ ਚੀਜ਼ ਹੋਰ ਯਾਰ, ਅੱਜ ਨਾ ਜਿਨ੍ਹਾਂ ਨੂੰ ਮਿਹਨਤ ਦੀ ਚਾਹੀਦੀ ਹੈ ਨਾ, ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹ ਮੁੱਲ ਭਾਲਦੇ ਨੇ ਵੀ ਹਾਂ ਯਾਰ ਸਾਡੀ ਚੀਜ਼ ਇੰਨੀ ਚੱਲੇ, ਉਨੀ ਚੱਲੇ। ਉਹ ਬੰਦਿਆਂ ਨੂੰ ਕੋਈ ਨਹੀਂ ਪੁੱਛਦਾ। ਚੜ੍ਹਦੇ ਸੂਰਜ ਨੂੰ ਸਾਰੇ ਸਲਾਮਾਂ ਨੇ। ਐਦਾਂ ਕਿ ਉਹ ਵੀ ਚੜ੍ਹਦੇ ਨੂੰ ਫੜਦੇ ਨੇ, ਹੈ ਨਾ, ਦੂਜੇ ਬੰਦੇ ਨੂੰ ਨਹੀਂ ਫੜ ਸਕਦੇ ਦੂਜੇ ਬੰਦੇ ਉਹ।
ਮਿਹਨਤ ਦਾ ਵੀਰੇ
ਕਿਉਂਕਿ ਇੱਕ ਚੀਜ਼ ਹੋਰ, ਜੇ ਤੁਸੀਂ ਆਮ ਹੋ ਨਾ, ਜੇ ਤੁਹਾਡੇ ਟੈਲੈਂਟ ਹੈ, ਕੱਲ੍ਹ ਨੂੰ ਮੈਂ ਵੀ ਚਲਾ ਸਕਦਾ ਤੁਹਾਨੂੰ, ਹੈ ਨਾ। ਪਰ ਯਾਰ ਹੋਰ ਬੰਦੇ ਕਿਉਂ ਨਹੀਂ ਇਹ ਚੀਜ਼ ਦੇਖਦੇ ਵੀ ਹਾਂ ਯਾਰ ਅਸੀਂ ਉਹ ਬੰਦੇ ਨੂੰ ਚੱਕੀਏ, ਉਹ ਬੰਦਾ ਚੱਲ ਨਹੀਂ ਰਿਹਾ, ਅਸੀਂ ਉਹਨੂੰ ਹੀ ਚਲਾਈਏ। ਅਸੀਂ ਉਹ ਬੰਦੇ ਨੂੰ ਚੱਲੀ ਚੱਕੀਏ ਵੀ ਜਿਹੜਾ ਬੰਦਾ ਨਹੀਂ ਚੱਲਿਆ ਹੋਵੇ, ਵੀ ਅਸੀਂ ਚੱਲੇ ਚਲਾਏ ਬੰਦੇ ਨਾਲ ਤਾਂ ਯਾਰ ਸਾਰੇ ਹੀ ਚੱਲਦੇ ਨੇ।
ਜਿਹੜਾ ਵੀਰੇ ਚੱਲਿਆ ਹੋਇਆ ਪਹਿਲਾਂ ਤੋਂ।
ਬਾਈ ਅੱਜ ਕੱਲ੍ਹ ਪਤਾ ਕੀ ਹੈ, ਸਾਰਾ ਕੁਝ ਪੈਸੇ ਦੀ ਖੇਡ ਹੈ ਯਾਰ। ਮੈਂ ਬਾਕੀ ਬਾਕੀ ਦੂਰ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਆਪਣੀ ਦੱਸਦਾ। ਜਦੋਂ ਸਾਡੇ ਕੋਲ ਕੁਛ ਨਹੀਂ ਸੀਗਾ ਨਾ, ਉਦੋਂ ਰਿਸ਼ਤੇਦਾਰ ਵੀ ਘਰ ਨਹੀਂ ਆਉਂਦੇ ਸੀਗੇ। ਹੁਣ ਮੇਰੀ ਭੈਣ ਵੀ ਬਿਜਲੀ ਬੋਰਡ 'ਚ ਜੋਬ ਲੱਗੀ ਹੋਈ, ਮੰਮੀ ਵੀ ਸਕੂਲ ਟੀਚਰ ਸੀਗੇ, ਮੈਂ ਆਪ ਮਤਲਬ ਕਿ ਜੋਬ ਕਰਦਾ, ਮੇਰਾ ਭਾਈ ਜੋਬ ਕਰਦਾ, ਡੈਡੀ ਵੀ ਰਿਟਾਇਰਮੈਂਟ। ਹੁਣ ਸਭ ਕੁਛ ਹੈ ਘਰ 'ਚ ਨਾ, ਰਿਸ਼ਤੇਦਾਰ ਵੀ ਆਉਂਦੇ ਨੇ। ਹੁਣ ਸਾਰਾ ਕੁਛ ਪੈਸੇ ਨਾਲ ਹੈ। ਜਦ ਤੱਕ ਪੈਸਾ ਨਾ ਬੰਦੇ ਕੋਲ, ਪੈਸੇ ਨਾਲ ਕੁਛ ਵੀ ਖਰੀਦ ਲਾ ਅੱਜ ਦੇ ਟਾਈਮ 'ਚ। ਇੱਕ ਇੱਕ ਮਾਂ ਬਾਪ ਨੂੰ ਛੱਡ ਕੇ ਨਾ, ਭਾਈ ਭੈਣ ਨੂੰ ਛੱਡ ਕੇ, ਪੈਸੇ ਨਾਲ ਕੁਛ ਵੀ ਖਰੀਦ ਲਾ ਮੈਂ ਕਹਿੰਦਾ।
ਤੁਸੀਂ ਕਹਿ ਰਹੇ ਸੀ,
ਕਿਸ ਚੀਜ਼ ਤੇ ਆਪਾਂ ਗੱਲ ਕਰ ਰਹੇ ਸੀ?
ਭੁੱਲ ਗਿਆ। ਗੱਲ ਕਰ ਰਹੇ ਸੀ ਹਨਾ, ਵੀ ਆਪਾਂ ਗੱਲ ਕਰ ਰਹੇ ਸੀ ਵੀ ਅੱਜ ਦੇ ਟਾਈਮ 'ਚ ਚੜ੍ਹਦੇ ਹੋਏ ਨੂੰ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਜੇ ਕੋਈ ਚੱਲਿਆ ਚਲਾਇਆ ਚ ਹੁੰਦਾ ਨਾ, ਉਹਨੂੰ ਚੱਕਦੇ ਨੇ, ਪਰ ਉਹਨੂੰ ਨਹੀਂ ਚੱਕਦੇ ਜਿਹੜਾ ਨਹੀਂ ਚੱਲਿਆ ਹੋਵੇ।
ਜਿਹੜਾ ਜਿਹੜੇ ਚੱਲੇ ਹੁੰਦੇ ਨੇ ਉਹਦੇ ਕੋਲ ਤਾਂ ਸਾਰੇ ਆਉਂਦੇ ਨੇ ਭੱਜੇ ਭੱਜੇ, ਬਟ ਜਦੋਂ ਤੱਕ ਆਪਾਂ ਨਹੀਂ ਚੱਲਦੇ, ਇਕੱਲੇ ਨੂੰ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ। ਜਦੋਂ ਆਪਾਂ ਚੱਲ ਗਏ ਫਿਰ ਤਾਂ ਸਾਰੇ ਹੀ ਆਪਣੇ ਕੋਲ ਹੁੰਦੇ ਨੇ ਆਲੇ ਦੁਆਲੇ ਵੀ ਹਾਂ ਅਸੀਂ ਵੀ ਤੁਹਾਡੇ ਨਾਲ ਵੀਡੀਓ ਬਣਾਉਣੀ ਹੈ, ਇਹ ਉਹ। ਪਹਿਲੋਂ ਇਕੱਲੇ ਨੂੰ ਮਿਹਨਤ ਕਰਨੀ ਪੈਂਦੀ ਹੈ। ਕਰਦੇ ਹਾਂ, ਅੱਗੇ ਵੀ ਕਰਾਂਗੇ, ਬਾਕੀ ਦੇਖਦੇ ਹਾਂ ਜੇ ਰੱਬ ਦੀ ਮਿਹਰ ਨਾਲ ਹੋਇਆ ਕੁਛ ਤਾਂ ਚੱਲਾਂਗੇ ਆਪਾਂ ਵੀ।
ਪਰ ਯਾਰ ਇੱਕ ਚੀਜ਼ ਤੁਸੀਂ ਦੇਖਦੇ ਹੋ, ਜਿਸ ਟਾਈਮ ਕਿਸੇ ਨੇ ਤੁਹਾਡਾ ਹੱਥ ਹੀ ਨਹੀਂ ਫੜਿਆ ਹਨਾ, ਤੁਹਾਨੂੰ ਪੁੱਛਿਆ ਹੀ ਨਹੀਂ, ਫਿਰ ਬਾਅਦ 'ਚ ਪੁੱਛਣ ਦਾ ਕੀ ਮਤਲਬ ਹੁੰਦਾ ਬਾਅਦ 'ਚ?
ਪਰ ਵੀਰੇ ਕਈ ਕਈ ਵਧੀਆ ਹੁੰਦੇ ਨੇ, ਜਿੱਦਾਂ ਮੇਰੇ ਨਾਲ ਦੇ ਨੇ, ਪਹਿਲੀ ਤੋਂ ਨਾਲ ਪੜ੍ਹੇ ਨੇ, ਪੰਦਰਾਂ ਪੰਦਰਾਂ ਸਾਲ ਹੋ ਗਏ ਸਾਨੂੰ ਇਕੱਠਿਆਂ ਨੂੰ। ਹੁਣ ਇੱਕ ਦੂਜੇ 'ਤੇ ਭਰੋਸਾ ਤਾਂ ਹੀ ਆ, ਬਾਹਰ ਵੀ ਚੱਲ ਜੀਦਾ, ਕਿਤੇ ਚੱਲ ਜੀਦਾ, ਭੈਣਾਂ ਇਕੱਲੀਆਂ ਹੋਣ ਜਾਂ ਕੋਈ ਵੀ ਇਕੱਲਾ ਹੋਵੇ, ਇਹ ਫੋਨ ਕਰ ਦਿੰਦੇ ਨੇ, ਅਸੀਂ ਫੋਨ ਕਰ ਦਿੰਦੇ ਹਾਂ। ਇੰਨਾ ਭਰੋਸਾ ਵੀ ਇਹਨਾਂ ਨੂੰ ਭੇਜ ਸਕਦੇ ਹਾਂ ਅਸੀਂ ਕਿਤੇ ਘਰਦਿਆਂ ਕੋਲ ਜਾਂ ਘਰਦਿਆਂ ਨੂੰ ਲੋੜ ਹੈ, ਇਹਨਾਂ ਨੂੰ ਭੇਜ ਦਈਦਾ। ਪੰਦਰਾਂ ਪੰਦਰਾਂ ਸਾਲ ਹੋ ਗਏ ਇਕੱਠਿਆਂ ਨੂੰ ਸਾਨੂੰ, ਵੀ ਇਹ ਨਹੀਂ ਹੈਗਾ ਵੀ ਕੋਈ ਡਰ ਹੋਵੇ ਜਾਂ ਕੁਛ, ਵੀ ਇਕੱਠੇ ਹਾਂ
ਬਈ ਦੋ ਦੋ ਦੋਗਲੀ ਦੋਗਲੀ ਯਾਰੀ ਨਾਲੋਂ ਨਾ ਇਕੱਲਾ ਰਹਿਣਾ ਬੰਦਾ ਪਸੰਦ ਹੈ। ਕਹਿੰਦੇ ਨੇ ਨਾ ਘਰ ਦਾ ਭੇਤੀ ਲੰਗਾ ਢਾਏ, ਆਪਦਾ ਹੀ ਕੋਈ ਮਾਰੂਗਾ ਤਾਂ ਮ- ਬੰਦਾ ਮਰਦਾ ਨਹੀਂ, ਨਹੀਂ ਮਰਦਾ ਹੈਗਾ। ਦੋਗਲੀ ਯਾਰ ਨਾਲੋਂ ਦੋ ਯਾਰ ਘੱਟ ਬਣਾ ਲਓ, ਪਰ ਵਧੀਆ ਬਣਾਓ ਬਈ, ਜਿਹੜੇ ਔਖੇ ਮੌਕੇ ਖੜਨ।
ਅਹ ਤੁਹਾਡੀ ਯਾਰੀ ਕਿੰਨੀ ਕੁ ਹੈ ਹਨਾ, ਵੀ ਕਿਸ ਹਿਸਾਬ ਦੀ ਯਾਰੀ ਹੈ?
ਸਾਡੀ ਬੜੀ ਪੱਕੀ ਯਾਰੀ ਹੈ।
ਬਸ ਵੀਰੇ।
ਕੋਈ ਸਾਨੂੰ ਫੋਨ, ਮੈਨੂੰ ਕੋਈ ਇਹਨਾਂ 'ਚੋਂ ਕੋਈ ਫੋਨ ਕਰਦਾ ਜਾਂ ਮੈਂ ਇਹਨਾਂ ਨੂੰ ਫੋਨ ਕਰਦਾ ਨਾ, ਕਹਿੰਦਾ ਇੱਥੇ ਆ, ਇੱਥੇ ਇੱਥੇ ਆ ਜਾ।
ਜਵਾਬ ਨਹੀਂ ਦਿੰਦੇ ਹੈਗੇ ਅਸੀਂ ਕਿਸੇ ਗੱਲ
ਇਹ ਮੈਨੂੰ ਐ ਨਹੀਂ ਪੁੱਛਣਗੇ ਵੀ ਬਈ ਕਿਉਂ ਆ ਜਾ। ਇਹ ਕਹਿਣਗੇ ਬਈ ਮੈਂ ਜੇ ਕੰਮ ਕਰਦੇ ਹੋਣਗੇ, ਅਗਲਾ ਕਹਿਣਗੇ ਦਸ ਮਿੰਟ ਖੜ੍ਹ ਜਾ ਬਈ ਮੈਂ ਆ ਗਿਆ।
ਤੁਸੀਂ ਯਾਰੀ
ਮੈਂ ਜਵਾਬ ਨਹੀਂ ਦਿੰਦੇ ਹੈਗੇ ਅਸੀਂ ਕਿਸੇ ਵੀ ਗੱਲ ਦਾ, ਚਾਹੇ ਜੋ ਮਰਜ਼ੀ ਹੋ ਜੇ, ਜੋ ਮਰਜ਼ੀ ਕੋਈ ਕਹਵੇ ਵੀ ਹਾਂ ਵੀ ਇੱਥੇ ਜਾਣਾ ਇੱਥੇ ਜਾਣਾ, ਆਪਾਂ ਨਾਲ ਦੀ ਨਾਲ ਹਾਜ਼ਰ ਹੈ
ਹਾਂ
ਬਸ ਵੀਰੇ ਸਵੇਰੇ ਆ ਕੇ ਦੇਖ ਲਿਓ, ਜਦੋਂ ਦਾ ਇਹ ਫੌਜ ਚੋਂ ਆਇਆ ਹੋਏਗਾ ਇੱਥੇ ਛੁੱਟੀ ਤੇ, ਸਵੇਰੇ ਇਹਦੇ ਘਰੇ ਹੋਈਦਾ ਜਦੋਂ ਉੱਠ ਕੇ, ਤੇ ਸ਼ਾਮ ਨੂੰ ਰਾਤ ਨੂੰ ਇਹਦੇ ਨਾਲ ਘੁੰਮ ਫਿਰ ਕੇ ਫਿਰ ਘਰੇ ਜਾਈਦਾ।
ਇਹਨਾਂ ਲਈ।
ਕਰਦੇ ਨਹੀਂ ਕਹਿੰਦੇ ਵੀ ਹਾਂ ਤੁਸੀਂ ਐਂ ਸਾਰਾ ਦਿਨ ਫ- ਫਿਰਦੇ ਰਹਿੰਦੇ ਹੋ?
ਸਭ ਤੋਂ ਵੱਡਾ ਭਰੋਸਾ ਇਹ ਭਰੋਸਾ ਇਹਨਾਂ ਨਾਲ ਹੈ ਵੀ ਹਾਂ ਜੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਵੀ ਕਿਹਦੇ ਨਾਲ ਘੁੰਮ ਰਿਹਾ ਕਿਹਦੇ ਨਾਲ ਨਹੀਂ। ਅਗਲੇ ਘਰ ਦੇ ਵੀ ਨਹੀਂ ਆਪਾਂ ਨੂੰ ਕਹਿੰਦੇ ਹੈਗੇ ਵੀ ਤੂੰ ਕਿਹਨਾਂ ਨਾਲ ਆ ਜਾਂ ਕਿਹਦੇ ਨਾਲ ਨਹੀਂ ਹੈਗਾ।
ਬਈ ਘਰਦਿਆਂ ਨੂੰ ਇੱਕੋ ਇੱਕ ਗੱਲ ਦਾ ਮਾਣ ਆ, ਇਹ ਮੁੰਡਾ ਖਾਂਦਾ ਪੀਂਦਾ ਕੁਛ ਹੈ ਨਹੀਂ, ਵੀ ਛੁੱਟੀ ਆਇਆ ਇੰਜੋਏ ਕਰਨ।
ਇੱਕ ਹਾਂ ਖਾਂਦਾ ਪੀਂਦਾ ਨਹੀਂ ਹੈਗਾ, ਇੰਜੋਏ ਕਰਨਾ ਹੈ।
ਮੇਰੇ ਘਰ ਦੇ ਇਹਨਾਂ ਨਹੀਂ ਕਹਿੰਦੇ, ਜਿੰਨੇ ਆਂਢੀ ਗੁਆਂਢੀ ਕਹਿੰਦੇ ਨੇ ਨਾ ਮੇਰੇ ਘਰਦਿਆਂ ਨੂੰ ਵੀ ਤੁਹਾਡਾ ਮੁੰਡਾ ਘੁੰਮਦਾ ਰਹਿੰਦਾ, ਗੱਡੀ ਘਰੇ ਖੜ੍ਹਦੀ ਨਹੀਂ ਹੈਗੀ, ਵੀ ਹਾਂ ਵੀ ਹੁਣ ਗੱਡੀ ਦਾ ਆਉਂਦਾ ਕਦੇ ਮੁ- ਜਦੋਂ ਮਤਲਬ ਕਿ ਲਵ ਘਰੇ ਆ ਜਾਂਦਾ ਤਾਂ ਮੁੰਡੇ ਗਲ- ਗਲੀ 'ਚ ਆਉਣੇ ਸ਼ੁਰੂ ਹੋ ਜਾਂਦੇ ਨੇ, ਲੋਕਾਂ ਨੂੰ ਜ਼ਿਆਦਾ ਮੱਚ ਰਹਿੰਦੀ ਹੈ ਮੇਰੇ ਘਰ।
ਲਵ ਨੂੰ ਕਦੇ ਲਵ ਹੋਇਆ?
ਲਵ ਨੂੰ ਤਾਂ ਲਵ ਹੋਇਆ ਯਾਰ, ਬਥੇਰੀ ਵਾਰ ਹੋਇਆ, ਪਰ ਕਦੇ ਪੂ- ਕਦੇ ਪੂਰਾ ਨਹੀਂ ਪੂਰਾ ਨਹੀਂ ਹੋਇਆ, ਕਦੇ
ਰੋਜ਼ ਹੀ ਹੁੰਦਾ, ਰੋਜ਼ ਹੀ ਹੁੰਦਾ, ਰੋਜ਼ ਹੀ ਹੁੰਦਾ,
ਕਦੇ ਪੂਰਾ ਨਹੀਂ ਹੋਇਆ ਬਈ ਯਾਰ।
ਕਿਉਂ?
ਬਸ ਉਹ ਕਦੇ ਲੋਕਾਂ ਦੀ ਨਾ ਹੋ ਜਾਂਦੀ, ਕਦੇ ਕੁੜੀ ਦੀ ਨਾ ਹੋ ਜਾਂਦੀ ਯਾਰ।
ਕਦੇ ਆਪਣੀ ਹੋ ਜਾਂਦੀ ਹੈ।
ਲੋਕਾਂ ਦੀ ਕੀ ਮਤਲਬ ਮਤਲਬ ਲੋਕਾਂ ਦੀ ਕਿਵੇਂ ਸਮਝਿਆ ਨਹੀਂ ਮੈਂ। ਕੁੜੀ ਦੇ ਤਾਂ ਸਮਝ ਲੈਣਾ ਹੈ ਨਾ ਵੀ ਨਾ ਹੋ ਜਾਂਦੀ ਹੈ, ਲੋਕਾਂ ਦੀ ਕਿਵੇਂ ਨਾ ਹੁੰਦੀ ਹੈ?
ਲੋਕਾਂ ਦੀ ਇਦਾਂ ਹੋ ਜਾਂਦੀ ਹੈ ਯਾਰ, ਮੇਰੇ ਨਾਲ ਕੋਈ ਕੁੜੀ ਸੈੱਟ ਹੋ ਗਈ ਵਧੀਆ ਨਾ, ਉਹਦੇ ਨਾਲ ਦੇ ਬੈਸਟ, ਇੱਕ ਤਾਂ ਬੈਸਟ ਫਰੈਂਡ ਮਾਰ ਜਾਂਦਾ ਕੁੜੀ ਦਾ ਯਾਰ। ਕੁੜੀ ਦਾ ਸਹੇਲੀ ਉਹ ਬਣਾਓ ਜਿਹਦਾ ਕੋਈ ਬੈਸਟ ਫਰੈਂਡ ਨਾ ਹੋਵੇ। ਨਹੀਂ ਬੈਸਟ ਫਰੈਂਡ ਕਹਿੰਦੀ ਯਾਰ ਮੈਨੂੰ ਮੁੰਡਾ ਪਸੰਦ ਨਹੀਂ ਹੈਗਾ, ਭਾਵੇਂ ਆਪ ਪਸੰਦ ਕਰਦੀ ਹੋਏਗੀ ਪਰ ਸਹੇਲੀ ਨੂੰ ਕਹਿ ਦੂਗੀ ਵੀ ਮੈਨੂੰ ਮੈਨੂੰ ਮੁੰਡਾ ਪਸੰਦ ਨਹੀਂ ਹੈਗਾ, ਤੂੰ ਛੱਡ ਦੇ। ਬਾਅਦ ਚ ਆਪ ਮੈਸੇਜ ਕਰਨਾ ਸ਼ੁਰੂ ਕਰ ਦਿੰਦੀ ਹੈ। ਇਦਾਂ ਦੇ ਕੰਮ ਹੁੰਦੇ ਨੇ ਯਾਰ।
ਮੈਨੂੰ ਲੱਗਦਾ ਤੈਨੂੰ ਬੈਸਟ ਫਰੈਂਡਾਂ ਦੇ ਜ਼ਿਆਦਾ ਮੈਸੇਜ ਆਉਂਦੇ ਨੇ।
ਯਾਰ ਬਾਈ ਬੈਸਟ ਫਰੈਂਡ ਕਰਕੇ ਦੋ ਤਿੰਨ ਵਾਰ ਬ੍ਰੇਕਅਪ ਹੋਇਆ ਯਾਰ। ਹੋਰ ਯਾਰ।
ਦੋ ਤਿੰਨ ਵਾਰ, ਦੋ ਤਿੰਨ ਵਾਰ ਦੇਖ ਲਾ।
ਹਾਂ ਬਾਈ ਸਕੂਲ ਟਾਈਮ ਤੇ, ਮੈਂ ਸਕੂਲ ਟਾਈਮ ਦੀ ਗੱਲ ਦੱਸਾਂ, ਮੇਰੀ ਅੱਠਵੀਂ ਨੌਵੀਂ ਚ ਪਹਿਲੀ ਵਾਰ ਗੱਲਬਾਤ ਹੋਈ ਕੁੜੀ ਨਾਲ। ਕੁੜੀ ਸੀਗੀ ਗਿਆਰ੍ਹਵੀਂ ਦੀ। ਤੇ ਉਸ ਟਾਈਮ ਚੱਲ ਫੋਨ ਫੋਨ ਇੰਨਾ ਸੀਗਾ ਨਹੀਂ, ਮੇਰੇ ਕੋਲ ਛੋਟਾ ਫੋਨ ਹੁੰਦਾ ਸੀ, ਮੈਂ ਟੂਰਨਾਮੈਂਟ ਖੇਡਦਾ ਸੀਗਾ ਉਦੋਂ। ਟੂਰਨਾਮੈਂਟ ਜਿੱਤ ਕੇ ਆਏ ਸੀਗੇ ਨੈਸ਼ਨਲ ਦਾ ਉਦੋਂ, ਮਤਲਬ ਕਿ ਨਾ ਪੱਚੀ ਪੱਚੀ ਸੌ ਛੱਬੀ ਸੌ ਦਾ ਫੋਨ ਲਿੱਤਾ ਮੈਂ। ਗੱਲਬਾਤ ਹੋਣ ਲੱਗੀ, ਤਿੰਨ ਚਾਰ ਦਿਨ ਵਧੀਆ ਗੱਲਬਾਤ ਹੋਈ। ਸਕੂਲ 'ਚ ਪਹਿਲਾਂ ਵਗ ਜਾਣਾ ਉਹਦੇ ਨਾਲ ਮੈਂ। ਉਹੀ ਆ- ਇੱਕ ਦਿਨ ਉਹਦੀ ਸਹੇਲੀ ਆ ਗਈ, ਅਗਲੇ ਦਿਨ ਉਹਨੇ ਉਹਨੇ ਮੇਰੇ ਨਾਲ ਗੱਲ ਕਰਨੀ ਬੰਦ ਕਰਤੀ ਕੁੜੀ ਨੇ। ਦੇਖ ਲੈ, ਐਂ ਹੁੰਦਾ ਬਈ ਯਾਰ।
ਸਹੇਲੀ ਦੀ ਗੱਲ ਕੀਤੀ ਹੈ ਨਾ, ਇਹ ਦੋਨਾਂ ਨੇ ਫੋਨ ਕੱਢ ਕੇ ਵੀ ਦੇਖਣ ਲੱਗੇ ਵੀ ਸਾਡੀ ਤਾਂ ਨਹੀਂ ਮੈਸੇਜ ਆਇਆ ਕਿਤੇ।
ਨਾ ਨਾ,
ਬਈ ਇਹਨਾਂ ਦੇ ਤਾਂ ਮੈਸੇਜ ਦਾ ਢੇਰ ਲੱਗਿਆ ਰਹਿੰਦਾ ਯਾਰ, ਇਹਦਾ ਪੁੱਛ ਹੀ ਨਾ।
ਨਹੀਂ ਨਹੀਂ, ਆਪਾਂ ਕਹਿੰਦੇ ਨੂੰ ਕਹਿੰਦਾ ਤਿੰਨ ਚਾਰ ਸਾਲ ਤੀ ਨਾ ਕਹਿ ਹੋਇਆ, ਨਾ ਸੁਣ ਹੋਇਆ, ਨਾ ਬੋਲ ਹੋਇਆ।
ਨਾ ਨਾ।
ਕਹਿੰਦਾ ਇਹ ਤੀ ਬਸ, ਕਹਿੰਦਾ ਪਿਆਰ ਨਾ ਉਹਦੇ ਵੱਲੋਂ ਨਾ ਹੋਇਆ ਹੋਈ, ਨਾ ਸਾਡੇ ਵੱਲੋਂ ਨਾ ਹੋਈ। ਦੇਖੋ ਹੁਣ ਨਾ ਤਾਂ ਹੁੰਦੀ ਉਹ ਨਹੀਂ ਨਾ, ਹਾਂ ਵੀ ਨਹੀਂ ਹੁੰਦੀ ਹੈਗੀ ਕਿਸੇ ਵੱਲੋਂ।
ਤੇ ਹੁਣ ਹਾਂ ਹੋਈ ਸੀਗੀ? ਹਾਂ ਪੁੱਛਿਆ ਮੈਂ।
ਅਗਲੇ ਨੂੰ ਐ ਹੁੰਦਾ ਵੀ ਹਾਂ ਵੀ ਸੋਹਣਾ ਸੁਨੱਖੇ ਨੇ, ਵੀ ਇਹਨਾਂ ਦੀ ਤਾਂ ਪਹਿਲਾਂ ਹੀ ਕੋਈ ਹੋਊਗੀ। ਅਗਲੇ ਨੂੰ ਐ ਨਹੀਂ ਪਤਾ ਵੀ ਸਿੰਗਲ ਬੈਠੇ ਆ ਭਾਈ, ਕੋਈ ਤਾਂ ਆ ਜਾਓ ਹੁਣ। ਐ ਤਾਂ ਹਾਂ
ਅੱਛਾ ਭਾਈ, ਇੱਕ ਚੀਜ਼ ਸੋਚਦੇ ਹੋ ਵੀ ਅੱਜ ਦੇ ਜ਼ਮਾਨੇ 'ਚ ਨਾ ਪਿਆਰ ਵੀ ਕਾਹਦਾ ਰਹਿ ਗਿਆ ਹਨਾ? ਪਿਆਰ ਤਾਂ ਹਰ ਇੱਕ ਨੂੰ ਹੀ ਹੋ ਜਾਂਦਾ।
ਹਾਂ ਬਈ, ਇਹ ਤਾਂ ਗੱਲ ਹੈ।
ਪਰ ਪਿਆਰ ਹੈਗਾ ਵੀ ਹੈ ਯਾਰ, ਮਤਲਬ ਕਿ ਜਿਹੜੀ ਕੁੜੀ ਸਹੀ, ਆਪਾਂ ਇਹ ਨਹੀਂ ਕਹਿੰਦੇ ਹਰ ਕੋਈ ਮੁੰਡਾ ਸਹੀ, ਹਰ ਕੁੜੀ ਸਹੀ ਹੈ ਨਾ। ਜਿਹੜੇ ਮਤਲਬ ਕਿ ਸਹੀ ਨੇ ਤਾਂ ਸਹੀ ਨੇ। ਕਿਸੇ ਕਈ ਜਗ੍ਹਾ ਤੇ ਪਿਆਰ ਹੈਗਾ ਵੀ ਹੈ। ਹੁਣ ਆਪਾਂ ਕਿਸੇ ਨੂੰ ਕਹਿ ਕੇ ਜੱਜ ਨਹੀਂ ਕਰ ਸਕਦੇ, ਜਦ ਉਹਨਾਂ ਨਾਲ ਵਰਤਾਂਗੇ ਤਾਂ ਹੀ ਪਤਾ ਲੱਗੂਗਾ। ਹੁਣ ਕਈ ਕੁੜੀਆਂ ਮਤਲਬ ਕਿ ਮੇਰੇ ਮੇਰੀ ਜਾਣ ਪਛਾਣ, ਮੇਰੇ ਕਲਾਸਮੇਟ ਨੇ, ਕਈਆਂ ਦੇ ਲਵ ਮੈਰਿਜ ਵੀ ਹੋਏ ਆ ਹੋਏ ਨੇ। ਕਈ ਮਤਲਬ ਕਿ ਕੁੜੀਆਂ ਇੱਦਾਂ ਨੇ ਵੀ ਬਸ ਪੈਸਾ ਦੇਖ ਕੇ ਮੈਸੇਜ ਕਰ ਲਿਆ। ਕਈ ਹੈਗੇ ਨੇ ਯਾਰ, ਹੁਣ ਕੀ ਕੀ ਦੱਸੀਏ ਤੁਹਾਨੂੰ, ਦੁਨੀਆਦਾਰੀ ਹੈ।
ਕਈਆਂ ਐਂ ਵੀ ਆ ਵੀ ਹਾਂ ਵੀ ਕਿਸੇ ਨੂੰ ਰੂਹ ਨੂੰ ਦੇਖ ਕੇ ਪਿਆਰ ਹੁੰਦਾ ਜਾਂ ਕਿਸੇ ਨੂੰ ਜਿਸਮ ਨੂੰ ਦੇਖ ਕੇ ਪਿਆਰ ਹੁੰਦਾ।
ਕਈਆਂ ਨੂੰ ਯਾਰ ਬਿਨਾਂ ਹੈ ਨਾ ਵੀ ਦਾੜੀ ਵਾਲੇ ਮੁੰਡੇ ਦੇਖ ਕੇ ਵੀ ਪਿਆਰ ਹੁੰਦਾ।
ਇਹ ਤਾਂ ਹੈਗੀ, ਇਹ ਤਾਂ ਗੱਲ ਹੈਗੀ ਆ, ਆਪਣੇ ਸਾਹਮਣੇ ਆ ਖੜੇ ਨੇ ਇਹਦਾ ਬਿਨਾਂ ਦਾੜੀ
ਦਿੱਲੀ ਦੀ ਕੁੜੀਆਂ ਨੂੰ, ਚੰਡੀਗੜ੍ਹ ਦੀਆਂ ਕੁੜੀਆਂ ਨੂੰ ਚਿਕਨੇ ਜਿਹੇ ਮੁੰਡੇ ਪਸੰਦ ਨੇ। ਆਹ ਖੜਿਆ ਦੇਖ, ਆਹ ਖੜਿਆ ਦੇਖ।
ਆ ਖੜੇ ਨੇ ਸਾਡੇ ਕੋਲੇ ਦੋ।
ਤੇ ਇਹ ਦਾੜੀ ਦਾੜੀ ਔਰ ਮੁੱਛਾਂ ਦੇਖ ਕੇ ਤਾਂ ਸਾਨੂੰ ਤਾਂ ਕਹਿ ਦਿੰਦੇ ਨੇ ਪੇਂਡੂ ਜਿਹੇ ਹੋਣੇ ਕੋਈ, ਛੱਡ ਪਰਾਂ, ਕੀ ਕਰਨਾ। ਐ ਚਿਕਨੇ ਜਿਹੇ ਮੁੰਡਿਆਂ ਦੇ ਬੜੇ ਮਰਦੀਆਂ ਨੇ ਕੁੜੀਆਂ ਯਾਰ। ਤਾਂ ਇਹ ਤਾਂ ਇਹਨੇ ਆਹ ਦੇਖ ਬਈ, ਤਾਂ ਹੀ ਇਹਨੇ ਬਲੀਚ ਕਰਾਈ ਹੋਈ, ਦੇਖ ਲੈ। ਤਾਂ ਹੀ ਆ ਮੁੰਡੇ ਮੁੰਡਾ ਰੋਜ਼ ਜਾਂਦਾ ਵਾ ਸਪੈਸ਼ਲ, ਡਰਾਇਰ ਲਵਾਉਣ ਨਹੀਂ ਜਾਂਦਾ ਮੁੰਡਾ, ਇਹ ਇਹ ਬਲੀਚ ਕਰਾਉਣ ਜਾਂਦਾ ਡੇਲੀ, ਇਹ ਦੇਖ ਲੈ। ਹਾਂ।
ਇਹ ਯਾਰ ਇੰਨੀ ਬੇਇੱਜ਼ਤੀ ਕਰਦੇ ਆ, ਕਦੇ ਫੀਲ ਨਹੀਂ ਹੁੰਦੀ?
ਕੋਈ ਨਹੀਂ, ਕਰਨ ਦੋ, ਇਹਨਾਂ ਦੀ ਵੀ ਹੁੰਦੀ ਏ। ਆ ਬਹਿਣਗੇ ਹੁਣੀ ਵੇਖਿਓ।
ਇਹਨਾਂ ਦੇ ਕੁਝ ਪਰਸਨਲ ਗੱਲਾਂ ਤੋਂ ਜਿਹੜੀਆਂ ਦੱਸ ਨਹੀਂ ਸਕਦੇ।
ਉਰੇ
ਸਾਡੀ ਫੇਸ ਟੂ ਫੇਸ ਹੋ ਜਾਂਦੀ ਆ।
ਉਰੇ ਦੱਸਤੀ ਫਿਰ ਜ਼ਿਆਦਾ ਹੋ ਜਾਣੀ ਆ।
ਯਾਰੀ ਦੋਸਤੀ ਚੱਲਦਾ ਸਾਡੀ ਯਾਰ, ਯਾਰੀ ਦੋਸਤੀ ਸਾਡਾ ਬੜਾ ਮਜ਼ਾਕ ਚੱਲਦਾ। ਸਾਡੇ ਸਾਡੇ 'ਚ ਕੋਈ ਸਾਡੇ 'ਚ ਕੋਈ ਤੀਸਰਾ ਬੰਦਾ ਆ ਕੇ ਬਹਿ ਜਾਏ ਨਾ, ਉਹ ਅੱਧਾ ਘੰਟਾ ਬਹਿ ਨਹੀਂ ਸਕਦਾ ਹੈਗਾ, ਸ਼ਰਮ ਨਾਲ ਬੇਹਾਲ ਹੋ ਜਾਂਦਾ ਬਈ।
ਬਸ ਵੀਰੇ ਇਹੀ ਆ, ਫਨ ਕਰਦੇ ਆ, ਸਵੇਰੇ ਨਿਕਲ ਜਾਂਦੇ ਹਾਂ, ਸ਼ਾਮ ਨੂੰ ਘਰੇ ਵੜਦੇ ਹਾਂ, ਪਰ ਘਰਦਿਆਂ ਨੂੰ ਡਰ ਨਹੀਂ ਹੁੰਦਾ ਵੀ ਕੋਈ ਗਲਤ ਕੰਮ ਤੇ ਨਹੀਂ ਜਾ ਰਹੇ। ਪਰ ਸਾਰੇ ਸਹੀ ਕੰਮਾਂ ਤੇ ਆ, ਨਸ਼ਿਆਂ ਤੋਂ ਦੂਰ ਆ, ਕੋਈ ਉਹੋ ਜਿਹੇ ਕੰਮ ਤੇ ਨਹੀਂ। ਫਨ ਕਰਦੇ ਆ, ਖਾਂਦੇ ਪੀਂਦੇ ਆ, ਸ਼ਾਮ ਨੂੰ ਘਰੇ ਵੜ ਜਾਂਦੇ ਆ, ਸਭ ਸਹੀ ਆ।
ਸੋ ਆਓ ਹੁਣ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਅੱਛਾ ਭਾਜੀ, ਅ, ਪਹਿਲਾਂ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਸਕਰਨ ਸਿੰਘ ਚਹਿਲ ਹੈ ਜੀ।
ਜਸਕਰਨ ਸਿੰਘ ਚਹਿਲ। ਕੀ ਕਰਦੇ ਹੋ?
ਅਸੀਂ ਸਰ ਖੇਤੀਬਾੜੀ ਕਰਦੇ ਹਾਂ ਜੀ।
ਹੂੰ।
ਹਾਂਜੀ
ਪਿੰਡ ਦੇ ਅੰਦਰ ਤੁਸੀਂ ਹੈ ਨਾ, ਮੈਂ ਦੇਖਿਆ ਵੀ ਤੁਹਾਡੀ ਕੋਠੀ ਬਣਾ ਰੱਖੀ ਹੈ ਤੇ ਤੁਸੀਂ ਅੰਦਰ ਹੀ ਮੁਰਗੇ ਪਾਲੇ ਹੋਏ ਨੇ ਹੈ ਨਾ, ਵੱਖਰੀ ਵੱਖਰੀ ਚੀਜ਼ਾਂ ਤੇ ਨਾਲ ਖੇਤੀ ਦੇ ਅੰਦਰ ਸਮਾਨ ਬਣਾਇਆ ਹੋਇਆ ਅੰਦਰ ਹੀ।
ਹਾਂਜੀ, ਮੈਨੂੰ ਸ਼ੌਂਕ ਹੈ ਜੀ ਇਹ ਸ਼ੁਰੂ ਤੋਂ ਹੀ। ਅਤੇ ਇੱਕ ਤਾਂ ਬੰਦਾ ਆਪਣਾ ਜੁੜਿਆ ਰਹਿੰਦਾ ਕਿੱਤੇ ਨਾਲ ਜੀ। ਇੱਕ ਜੇ ਆਪਾਂ ਇਹ ਸ਼ੌਂਕਾਂ ਨਾਲ ਜੁੜੇ ਰਹਿੰਦੇ ਹਾਂ ਤਾਂ ਆਪਾਂ ਨੂੰ ਫਾਲਤੂ ਦੇ ਕੋਈ ਨਸ਼ੇ ਜਾਂ ਕੋਈ ਐਬ ਨਹੀਂ ਲੱਗਦੇ। ਆਪਾਂ ਇਹ ਚੀਜ਼ਾਂ ਨਾਲ ਨੈਚੁਰਲੀ ਜੁੜੇ ਰਹੀਏ ਤਾਂ ਬਹੁਤ ਵਧੀਆ ਆਪਾਂ ਨੂੰ ਮਿਲਦੀ ਹੈ ਜੀ।
ਕਦੋਂ ਤੋਂ ਇਹ ਸ਼ੌਂਕ ਸੀਗਾ ਵੈਸੇ?
ਇਹ ਦੇਖੋ, ਅਸਲ ਤਾਂ ਮੈਨੂੰ ਬਚਪਨ ਤੋਂ ਹੀ ਬਹੁਤ ਸ਼ੌਂਕ ਰਿਹਾ ਜੀ। ਬਚਪਨ 'ਚ ਵੀ ਮੈਂ ਜੇ ਕੋਈ ਚੀਜ਼, ਮੇਰੀ ਮਾਤਾ ਕਹਿੰਦੇ ਹੁੰਦੇ ਵੀ ਜੇ ਖੱਬੇ ਹੱਥ ਨਾਲ ਲਾਉਂਦਾ ਤਾਂ ਸੱਜੇ ਨਾਲ ਹੋ ਜਾਂਦੀ ਹੁੰਦੀ। ਬਹੁਤ ਵਧੀਆ ਸ਼ੁਰੂ ਤੋਂ ਰਿਜ਼ਲਟ ਰਿਹਾ ਜੀ ਅਤੇ ਮੈਨੂੰ ਸ਼ੌਂਕ ਰਿਹਾ ਜੀ, ਇਸ ਕਰਕੇ ਉਸ ਕਿੱਤੇ ਨਾਲ ਜੁੜੇ ਰਹੇ ਜੀ। ਅਤੇ ਉਸੇ ਹਿਸਾਬ ਨਾਲ ਖੇਤ 'ਚ ਸਾਰੀ ਆਪਾਂ ਜਿਵੇਂ ਹੁਣ ਘਰ ਪਾਇਆ ਹੋਇਆ ਫਰੂਟ ਵਾਲੇ ਬੂਟੇ, ਇਸ ਟਾਈਮ ਵੀ ਜਿਵੇਂ ਤਾਜ਼ੀਆਂ ਸਬਜ਼ੀਆਂ ਨੈਚੁਰਲੀ ਬਗੈਰ ਰੇਹ ਸਪਰੇਅ ਤੋਂ।
ਇਹਨਾਂ ਦਾ ਫਾਇਦਾ ਕੀ ਹੁੰਦਾ ਜਿਹੜੇ ਤੁਸੀਂ ਗੱਲ ਕੀਤੀ ਨਾ ਫਰੂਟ ਵਾਲੇ ਬੂਟੇ ਜਾਂ ਤੁਸੀਂ ਨੈਚੁਰਲੀ ਸਬਜ਼ੀਆਂ ਇੱਥੇ ਉਗਾਉਂਦੇ ਹੋ, ਇਹਨਾਂ ਦਾ ਫਾਇਦਾ ਕੀ ਹੈ ਅਸਲ 'ਚ? ਕਿਉਂਕਿ ਬਹੁਤ ਲੋਕੀ ਕਹਿੰਦੇ ਨੇ ਵੀ ਅ, ਸੰਭਾਲੀ ਨਹੀਂ ਜਾਂਦੇ ਹੈ ਨਾ, ਵੀ ਪਾਣੀ ਨਹੀਂ ਪ੍ਰੋ ਦਿੱਤਾ ਜਾਂਦਾ ਇਹਨਾਂ ਨਾਲ, ਵੀ ਅਸੀਂ ਸਾਂਭ ਨਹੀਂ ਸਕਦੇ, ਵੀ ਇਹ ਔਖਾ ਕੰਮ ਹੁੰਦਾ, ਅਸੀਂ ਖਰੀਦ ਕੇ ਲਿਆਵਾਂਗੇ ਬਾਹਰੋਂ ਅਤੇ ਉਹ ਖਾਇਆ ਕਰਾਂਗੇ।
ਨਹੀਂ ਜੀ, ਦੇਖੋ ਅੱਜ ਕੱਲ੍ਹ ਇੰਨੀਆਂ ਬਿਮਾਰੀਆਂ ਦਾ ਦੌਰ ਇਸੇ ਕਰਕੇ ਹੀ ਹੈ। ਜੇ ਆਪਾਂ ਆਪਣੇ ਖਾਣ ਜੋਗੀ ਸਬਜ਼ੀ ਖੇਤਾਂ 'ਚ ਰਹਿੰਦੇ ਹੋਏ ਵੀ, ਖੇਤਾਂ 'ਚ ਆਪਣੇ ਮਕਾਨ ਕੋਠੀਆਂ ਐਡੀਆਂ ਐਡੀਆਂ ਪਾਈਆਂ ਹੋਈਆਂ ਨੇ ਅੱਜ ਕੱਲ੍ਹ, ਜੇ ਆਪਾਂ ਇੰਨਾ ਕੁਛ ਕਰਕੇ ਉਹ ਜ਼ਹਿਰਾਂ ਖਾਣੀਆਂ ਨੇ ਬਾਹਰੋਂ ਲੈ ਕੇ, ਇਹ ਨਹੀਂ ਪਤਾ ਹੁੰਦਾ ਪਾਣੀ ਕਿੱਦਾਂ ਦਾ ਲੱਗਿਆ ਹੋਇਆ ਉੱਥੇ, ਕਿੱਦਾਂ ਦਾ ਨਹੀਂ, ਨਾਲਿਆਂ ਦਾ ਲੱਗਿਆ ਹੁੰਦਾ ਕਿਤੇ ਸਪਰੇਅ ਬਹੁਤ ਜ਼ਿਆਦਾ ਕਰੀ ਹੁੰਦੀ ਹੈ ਜੋ ਕਿ ਆਪਾਂ ਨੂੰ ਖਵਾ ਦਿੰਦੇ ਨੇ। ਇਸ ਕਰਕੇ ਇਸ ਦੌਰ ਨੂੰ ਦੇਖ ਕੇ ਆਪਾਂ ਆਪਣੀ ਤਿਆਰ ਕਰੀਦਾ ਜੀ।
ਇੱਕ ਚੀਜ਼ ਹੋਰ ਪੁੱਛਾਂ ਤੁਸੀਂ, ਮੈਂ ਨਾ ਇੱਕ ਵੀਡੀਓ ਸਾਹਮਣੇ ਆਈ ਸੀਗੀ ਮੇਰੇ, ਉਹ ਨਾ ਮੁ- ਮੁੰਡਾ ਦਿਖਾ ਰਿਹਾ ਵੀ ਆਲੂ ਨੂੰ ਨਾ ਕੀੜੇ ਲੱਗੇ ਹੋਏ ਨੇ ਹੈ ਨਾ, ਕੀੜੇ ਲੱਗੇ ਹੋਏ ਆ, ਆਲੂ ਖਾਏ ਹੋਏ, ਕਹਿੰਦੇ ਉਹੀ ਉਹੀ ਆਲੂਆਂ ਦੇ ਨਾ ਕੁਲਚੇ ਬਣਦੇ ਨੇ ਅਤੇ ਉਹੀ ਆਲੂ ਆਪਣੇ ਬੱਚੇ ਕੁਲਚੇ ਵੀ ਖਾਂਦੇ ਨੇ ਹੈ ਨਾ, ਉਹੀ ਆਲੂਆਂ ਦੇ ਕੁਲਚੇ ਵੀ ਆਈ ਜਾ ਰਹੇ ਨੇ, ਉਹੀ ਆਪਾਂ ਖਾਈ ਜਾ ਰਹੇ ਹਾਂ ਅਤੇ ਉਹਦੇ ਨਾਲ ਆਪਾਂ ਨੂੰ ਬਿਮਾਰੀਆਂ ਵੀ ਲੱਗੀ ਜਾ ਰਹੀਆਂ ਨੇ। ਆਪਾਂ ਇਹ ਚੀਜ਼ ਨਹੀਂ ਦੇਖਦੇ ਵੀ ਆਪਣੀ ਚੀਜ਼ ਬਣ ਕਿੱਥੋਂ ਰਹੀ ਹੈ। ਕਹਿੰਦੇ ਵੀ ਉਹ ਇਹ ਵੀ ਨਹੀਂ ਪਤਾ ਹੁੰਦਾ ਵੀ ਉਸ 'ਚ ਉਸ 'ਚ ਕੀ ਕੀ ਮਿਲਾਇਆ ਹੁੰਦਾ ਉਹਨਾਂ ਨੇ, ਅਤੇ ਆਪਾਂ ਇਹ ਸੋਚਦੇ ਨਹੀਂ ਗੇ ਕੁਛ। ਜੇ ਆਪਾਂ ਘਰ 'ਚ ਹੀ ਉਹ ਚੀਜ਼ਾਂ ਬਣਾਈਏ ਤਾਂ ਆਪਾਂ ਨੂੰ ਜ਼ਿਆਦਾ ਫਾਇਦਾ ਨਹੀਂ ਗਾ।
ਬਿਲਕੁਲ ਜੀ, ਨੇਚਰੀ ਚੀਜ਼ਾਂ ਹਰੇਕ ਹੁੰਦੀਆਂ ਨੇ। ਮੈਂ ਤੁਹਾਨੂੰ ਇਹਦੇ ਉਦਾਹਰਨ 'ਤੇ ਮੈਂ ਤੁਹਾਨੂੰ ਹਿੰਟ ਦਿਖਾਊਂਗਾ ਵੀ ਜੋ ਕਿ ਰੈਗੂਲਰ ਮੈਂ ਕਰਦਾ ਹਾਂ, ਉਹ ਮੈਂ ਤੁਹਾਨੂੰ ਚਾਨਣਾ ਵੀ ਪਾਊਂਗਾ ਥੋੜ੍ਹੇ ਟਾਈਮ 'ਚ। ਅਤੇ ਤੁਸੀਂ ਜੇ ਦੇਖੋ ਆਲੂਆਂ ਦੀ ਗੱਲ ਤੁਸੀਂ ਕਰੀ ਹੈ, ਆਲੂ ਇੱਕ ਐਸੇ ਨੇ ਜੀ ਜਿਹੜੇ ਕਿਸਾਨ ਤੋਂ ਵੀ ਕਈ ਵਾਰ ਜਦੋਂ ਆਪਾਂ ਖੇਤ 'ਚੋਂ ਪੱਟਦੇ ਹਾਂ, ਉਹਨੂੰ ਟੱਕ ਲੱਗ ਜਾਂਦੇ ਨੇ, ਉਹ ਘੱਟ ਰੇਟ 'ਚ ਵਿਕ ਜਾਂਦੇ ਨੇ। ਉਹ ਕੀ ਕਰਦੇ ਨੇ ਕੁਲਚਿਆਂ ਵਾਲੇ, ਜੋ ਕਿ ਪਰਦੇਸੀ ਹੁੰਦੇ ਨੇ ਵਿਚਾਰੇ, ਉਹ ਦੋ ਪੈਸੇ ਘੱਟ ਲਿਆ ਕੇ ਉਹਨਾਂ ਨੂੰ ਸਾਈਡ 'ਤੇ ਲਿਆ ਕੇ ਬਾਲ ਕੇ ਉਹੀ ਆਪਾਂ ਨੂੰ ਖਵਾ ਦਿੰਦੇ ਨੇ, ਜਿਹਨਾਂ ਨੂੰ ਟੱਕ ਵੀ ਲੱਗੇ ਹੁੰਦੇ ਨੇ, ਆਪਾਂ ਕਹਿੰਦੇ ਕੀੜੇ ਵੀ ਪਏ ਹੁੰਦੇ ਨੇ, ਕੁਛ ਖਰਾਬ ਵੀ ਹੋਏ ਉਹਨਾਂ ਨੂੰ ਕੱਟ ਕੇ ਉਹੀ ਆਪਾਂ ਨੂੰ ਪਰੋਸ ਦਿੰਦੇ ਨੇ ਜੀ।
ਆਪਾਂ ਨਹੀਂ ਆਪਣੇ ਬੱਚਿਆਂ ਨੂੰ ਆਪਾਂ ਹੈ ਨਾ ਵੀ
ਆਪਣੇ ਬੱਚਿਆਂ ਨੂੰ ਵੀ ਆਪਾਂ ਵੀ ਵਿੱਚੇ ਆ ਗਏ ਜੀ। ਅਸੀਂ ਆਪਾਂ ਵੀ ਕਿਸੇ ਟਾਈਮ ਹੋ ਸਕਦਾ ਵੀ ਆਪਾਂ ਖੜ੍ਹ ਜਾਂਦੇ ਹਾਂ ਕਿਸੇ ਸ਼ੋਪ 'ਤੇ ਜਾਂ ਰੇਹੜੀ 'ਤੇ, ਆਪਾਂ ਖਾਂਦੇ ਤਾਂ ਸਾਰੇ ਹੀ ਆ ਜੀ।
ਪੁੱਛਦੇ ਨੇ ਨਾ, ਆਪਾਂ ਪੁੱਛ ਨਹੀਂ ਸਕਦੇ ਵੀ ਹਾਂ ਵੀਰੇ ਤੁਸੀਂ ਬਣਾਏ ਕਿਵੇਂ ਹੋਏਗੇ।
ਫਿਰ ਉਹ ਸਮੋਸੇ ਦੇ ਵਿੱਚ ਲਾ ਲਓ ਕੁਲਚੇ ਦੀ ਗੱਲ ਇੱਕ ਅਲੱਗ ਰਹਿ ਗਈ, ਜਿਵੇਂ ਸਮੋਸੇ 'ਚ ਪੈਕ ਹੋਏ ਹੁੰਦੇ ਨੇ ਜੀ, ਉਹ ਸਮੋਸੇ 'ਚ ਪੈਕ ਹੁੰਦੇ ਨੇ, ਆਪਾਂ ਕਹਿੰਦੇ ਜੀ ਬਹੁਤ ਵਧੀਆ ਮਸਾਲਾ ਪਿਆ ਹੁੰਦਾ, ਮਸਾਲੇ ਦਾ ਟੇਸਟ ਹੁੰਦਾ, ਆਪਾਂ ਨੂੰ ਹੁੰਦਾ ਵੀ ਯਾਰ ਫਲਾਣੇ ਦਾ ਤਾਂ ਬਹੁਤ ਟੇਸਟ ਅੱਛਾ ਸ਼ੋਪ ਦਾ, ਜਾਂ ਬੇਕਰੀ ਹੋਈ ਜਾਂ ਕੋਈ ਆਪਣਾ ਕੋਈ ਵੀ ਹੈ ਨਾ ਉੱਦਾਂ ਦਾ ਉਹ ਹੁੰਦਾ ਸਿਸਟਮ।
ਉਵੇਂ ਤੁਸੀਂ ਹੁਣ ਪਟਿਆਲੇ ਦਾ ਕੇਸ ਦੇਖਿਆ ਸੀ, ਪਟਿਆਲੇ 'ਚ ਇੱਕ ਹੈ ਨਾ ਵੀ ਬੱਚੀ ਡੈਥ ਵੀ ਹੋ ਗਈ ਸੀਗੀ ਹੈ ਨਾ ਵੀ ਕੇਕ ਕਰਕੇ। ਅਤੇ ਉਹ ਚੀਜ਼ ਤੁਸੀਂ ਦੇਖਦੇ ਹੋ ਵੀ ਕਿਵੇਂ ਉਹ ਚੀਜ਼ਾਂ ਦੇਖ ਰਹੇ ਹੋ ਵੀ ਲੋਕ ਮਿਲਾਵਟੀ ਚੀਜ਼ਾਂ ਜ਼ਿਆਦਾ ਖਾ ਰਹੇ ਨੇ, ਲੋਕ ਉਹ ਨਹੀਂ ਖਾ ਰਹੇ ਵੀ ਜੋ ਤੰਦਰੁਸਤੀ ਲਈ ਹੋਵੇ, ਆਪਣੀ ਸਿਹਤ ਲਈ ਸਹੀ ਹੋਵੇ।
ਬਿਲਕੁਲ ਜੀ, ਹਰੇਕ ਚੀਜ਼ ਅੱਜ ਕੱਲ੍ਹ ਮਿਲਾਵਟ ਹੈ ਜੀ। ਸਪੋਜ਼ ਕਰੋ ਕੋਈ ਆਪਾਂ ਸਬਜ਼ੀ ਉਹ ਬਣਾ ਲਈਏ ਜਾਂ ਕੋਈ ਫਰੂਟ ਹੋਵੇ, ਹੁਣ ਆਪਣੇ ਇੱਧਰ ਫਰੂਟ ਸਾਈਡ 'ਤੇ ਲੱਗੇ ਪਏ ਨੇ, ਚੀਕੂ ਵਗੈਰਾ ਲੱਗੇ ਪਏ ਨੇ, ਜੇ ਇਹਨਾਂ 'ਤੇ ਅੱਜ ਕੱਲ੍ਹ ਸਪਰੇਅ ਮਾਰ ਦਈਏ ਆਪਾਂ, ਅੱਜ ਤੋੜ ਕੇ ਆਪਾਂ ਬਾਜ਼ਾਰ ਵੇਚ ਆਈਏ ਆਪਦੇ ਫਾਇਦੇ ਲਈ, ਤਾਂ ਉਹਦੇ ਵਿੱਚ ਆਪਾਂ ਇਹ ਥੋੜ੍ਹੀ ਦੇਖਣਾ ਵੀ ਕਿਸੇ ਦਾ ਨੁਕਸਾਨ ਹੋਣਾ। ਜਿਹਨੇ ਉਹ ਇੱਕ ਅੱਧੇ ਦਿਨ 'ਚ ਪੱਕਿਆ ਹੋਇਆ ਚੀਕੂ ਖਾ ਲੈਣਾ ਜਾਂ ਕੋਈ ਫਰੂਟ ਹੋਰ ਖਾ ਲੈਣਾ, ਤਾਂ ਉਹਦੇ ਵਿੱਚ ਕਿਸੇ ਨੂੰ ਥੋੜ੍ਹੀ ਨੁਕਸਾਨ ਹੈ, ਉਹ ਅਗਲਾ ਆਪਣਾ ਮੁਨਾਫਾ ਲੈ ਕੇ ਚਲਿਆ ਜਾਂਦਾ ਥੋੜ੍ਹੇ ਜਿਹੇ ਪੈਸਿਆਂ ਲਈ। ਉਹਦੇ ਵਿੱਚ ਕਿਸੇ ਦਾ ਨੁਕਸਾਨ ਹੋ ਜੇ ਉਹਨੂੰ ਕੋਈ ਮੈਟਰ ਨਹੀਂ ਰੱਖਦਾ। ਅੱਜ ਕੱਲ੍ਹ ਹਰ ਕੋਈ ਆਪਣੇ ਮੁਨਾਫੇ ਲਈ ਫਿਰਦਾ ਜੀ, ਅਤੇ ਉਹਦੇ ਵਿੱਚ ਕਿਸੇ ਨੂੰ ਕੋਈ ਉਹ ਨਹੀਂ। ਅਸੀਂ ਆਪਣਾ ਕਿੱਤਾ ਕਰਿਆ ਹੋਇਆ ਤਾਂ ਸਬਜ਼ੀ ਵੀ ਸਾਡੀ ਨੇਚਰ ਹੀ ਹੁੰਦੀ ਹੈ ਜੀ। ਅਸੀਂ ਦੁੱਧ ਦਾ ਵੀ ਕੰਮ ਕਰਦੇ ਹਾਂ ਅਤੇ ਸਾਡਾ ਡੇਅਰੀ ਫਾਰਮ ਦਾ ਵੀ ਹੈ ਥੋੜ੍ਹਾ, ਅਸੀਂ ਉਹ 'ਚ ਵੀ ਅਸੀਂ ਜਿੰਨਿਆਂ ਨੂੰ ਦੇ ਸਕਦੇ ਹਾਂ ਤਾਂ ਪੂਰਾ ਸ਼ੁੱਧ ਅਤੇ ਪਿਓਰ ਦੁੱਧ ਦਿੰਦੇ ਹਾਂ ਵੀ ਅਸੀਂ ਇੰਜੈਕਸ਼ਨ ਤੱਕ ਨਹੀਂ ਕਦੇ ਮੱਝਾਂ ਦੇ ਲਾਉਂਦੇ ਵੀ ਜੇ ਦੁੱਧ ਨਹੀਂ ਹੋਊਗਾ। ਅੱਜ ਵੀ ਅਸੀਂ ਸਵੇਰੇ ਇੱਕ ਦੁੱਧ ਵਾਲੇ ਨੂੰ ਕਿਹਾ, ਯਾਰ ਪਲੀਜ਼ ਵੀ ਡੇਢ ਕੁ ਮਹੀਨੇ ਲਈ ਤੁਸੀਂ ਦੁੱਧ ਦਾ ਕਿਤੇ ਐਡਜਸਟਮੈਂਟ ਕਰ ਲਓ, ਮੱਝ ਸੂਜੂ ਤੁਹਾਨੂੰ ਦੁੱਧ ਦੇ ਦਾਂਗੇ, ਵੀ ਸਾਡੇ ਕੋਲੋਂ ਤਾਂ ਹੈ ਨਹੀਂ ਵੀ ਦੂਜੀ ਮੱਝ ਦੇ ਟੀਕਾ ਮਾਰਿਆ ਉਹਨੂੰ ਚੋ ਲਓ ਜੀ। ਉਹ ਇਹ ਕੰਮਾਂ ਤੋਂ ਦੇਖੋ ਜੀ ਪਰਹੇਜ਼ ਕਰਨਾ ਪੈਣਾ ਜੇ ਆਪਾਂ ਨੂੰ। ਆਪ ਆਪਾਂ ਜੇ ਕਿਸੇ ਦੀ ਤੰਦਰੁਸਤੀ ਸੋਚਾਂਗੇ ਤਾਂ ਮਾਲਕ ਆਪਾਂ ਨੂੰ ਵੀ ਤੰਦਰੁਸਤ ਰੱਖੂਗਾ ਜੀ।
ਚੀਜ਼ ਹੋਰ ਮੈਂ ਪੁੱਛਦਾ, ਜਾਨਵਰਾਂ ਨਾਲ ਪਿਆਰ ਕਿੰਨਾ ਹੁੰਦਾ ਅਸਲ 'ਚ?
ਜਾਨਵਰਾਂ ਨਾਲ ਮੈਂ ਹੁਣ ਤੁਹਾਨੂੰ ਕੀ ਦੱਸਾਂ ਜੀ, ਮੇਰਾ ਇਕਿਆਸੀ ਦਾ ਜਨਮ ਹੈ, ਉਦੋਂ ਸਾਡੇ ਕੱਚੇ ਘਰ ਹੁੰਦੇ ਸੀ ਜੀ, ਪਰਿਵਾਰ ਸਾਡਾ ਕਾਫੀ ਵੱਡਾ ਸੀਗਾ। ਸਾਡੇ ਦਾਦਾ ਦਾਦੀ ਨੂੰ ਬਹੁਤ ਸ਼ੌਂਕ ਸੀ ਦੇਸੀ ਮੁਰਗੇ ਪਾਲਣੇ ਜੀ। ਉਹ ਉਹ ਦੇਸੀ ਮੁਰਗਿਆਂ 'ਚੋਂ ਪਾਲਦੇ ਪਾਲਦੇ ਜੂੰ ਫਿਰ ਆਪਾਂ ਨੂੰ ਵੀ ਸ਼ੌਂਕ ਜੂੰ ਲੱਗਿਆ ਬਚਪਨ ਤੋਂ ਹੀ, ਲੱਗੇ ਲੱਗੇ ਬਸ ਅੱਜ ਤੱਕ ਚੱਲ ਰਿਹਾ ਜੀ। ਹਾਂਜੀ,
ਤੁਸੀਂ ਅੱਛਾ ਹੈ ਨਾ, ਤੁਸੀਂ ਦੱਸ ਰਹੇ ਸੀ ਵੀ ਮੰਮੀ ਡੈਡੀ ਵਾਲੇ ਹੈ ਨਾ, ਮਾਤਾ ਨੂੰ ਹੁਣ ਯਾਦ ਕਰਦੇ ਹੋ ਵੀ ਉਹ ਚੀਜ਼ਾਂ ਯਾਦ ਕਰਦੇ ਹੋ ਵੀ ਮਾਤਾ ਜਿਹੜੀ ਗੱਲਾਂ ਕਹਿੰਦੀ ਸੀ ਅੱਜ ਵੀ ਯਾਦ ਆਉਂਦੀਆਂ ਨੇ?
ਨਹੀਂ, ਮਾਤਾ ਤਾਂ ਚਲੋ ਸਾਡੇ ਹੈ ਨੇ ਜੀ, ਦਾਦੇ ਦਾਦੀ ਜੀ ਦੀ ਗੱਲ ਕਰਦੇ ਹਾਂ ਜੀ, ਬਜ਼ੁਰਗ ਸਾਡੇ ਹੈ ਨੇ ਹਜੇ ਵੀ ਠੀਕ ਠਾਕ ਨੇ, ਵਧੀਆ ਤੰਦਰੁਸਤ ਨੇ।
ਤਾਂ ਵੀ ਵੀ ਉਹ ਜਿਹੜੀ ਉਹਨਾਂ ਨੇ ਗੱਲਾਂ ਕਹੀਆਂ ਹੁੰਦੀਆਂ ਨਾ, ਹਲੇ ਵੀ ਚੇਤੇ ਆ ਦਿਮਾਗ 'ਚ ਨਾ ਆਉਂਦੀਆਂ ਨੇ ਵੀ ਯਾਰ ਮੇਰੀ ਮੰਮੀ ਨਾ ਸਹੀ ਕਹਿੰਦੀ ਆ ਵੀ ਹਾਂ ਇਹ ਚੀਜ਼ ਐਵੇਂ ਆ।
ਹਾਂਜੀ ਹਾਂ,
ਤੇ ਪਹਿਲਾਂ ਮੈਂ ਸੁਣਦਾ ਨਹੀਂ ਹੁੰਦਾ, ਕਿਉਂਕਿ ਉਹ ਟਾਈਮ ਹੁੰਦਾ ਨਾ ਜਦੋਂ ਨਵਾਂ ਨਵਾਂ ਟਾਈਮ ਹੁੰਦਾ, ਆਪਾਂ ਸੁਣਦੇ ਨਹੀਂ ਹੁੰਦੇ, ਬਾਅਦ 'ਚ ਆਪਾਂ ਨੂੰ ਚੇਤੇ ਆਉਂਦਾ ਯਾਰ ਸ਼ਾਇਦ ਆਪਣੇ ਮਾਂ-ਬਾਪ ਸਹੀ ਕਹਿੰਦੇ ਨੇ।
ਬਿਲਕੁਲ ਜੀ, ਉਹ ਤਾਂ ਹੁਣ ਸਿਆਣਿਆਂ ਦੇ ਤੱਤ ਕੱਢੇ ਹੁੰਦੇ ਨੇ ਜੀ, ਸਿਆਣਿਆਂ ਦੇ ਉੱਪਰ ਦੀ ਕੀ ਹੋਇਆ ਉਹਨਾਂ ਨੇ, ਉਹਨਾਂ ਦੇ ਖੁਦ ਆਪਦੇ 'ਤੇ ਹੰਢਾਈ ਹੋਈ ਹੁੰਦੀ ਆ ਉਹ ਜ਼ਿੰਦਗੀ, ਹੈ ਨਾ, ਉਹਨਾਂ ਨੂੰ ਪਤਾ ਹੁੰਦਾ ਜੀ, ਅਤੇ ਉਹ ਸਭ ਦੌਰ 'ਚੋਂ ਨਿਕਲੇ ਹੋਏ ਹੁੰਦੇ ਨੇ। ਆਪਾਂ ਉਸ ਟਾਈਮ ਮਸ਼ਹੂਰ ਹੁੰਦੇ ਹਾਂ, ਆਪਾਂ ਨੂੰ ਨਹੀਂ ਕਈ ਗੱਲਾਂ ਉਸ ਟਾਈਮ ਮਿਲਦੀਆਂ, ਬਾਅਦ 'ਚ ਆਪਾਂ ਸਿੱਖ ਜਾਂਦੇ ਹਾਂ ਜੀ, ਜਦੋਂ ਆਪਣੇ 'ਤੇ ਬੀਤਦੀ ਹੈ ਫਿਰ ਪਤਾ ਚੱਲਦਾ ਜੀ।
ਹੂੰ ਇੱਕ ਚੀਜ਼ ਹੋਰ ਪੁੱਛਦਾ, ਤੁਸੀਂ ਕਹਿੰਦਾ ਨਾ ਤੁਹਾਡੇ ਮੰਮੀ ਹੈਗੇ ਆ ਤੇ ਹੁਣ ਤੁਹਾਡੇ ਮੰਮੀ ਇੱਥੇ ਹੈਗੇ ਤੁਹਾਡੇ ਕੋਲ ਨੇ, ਹੈ ਨਾ?
ਹਾਂਜੀ
ਤੁਹਾਡੇ ਮੁੰਡਾ ਵੀ ਆ, ਤੁਹਾਡੇ ਮੁੰਡੇ ਕੋਲ ਤੁਹਾਡੀ ਮੰਮੀ ਇਸ ਵੇਲੇ ਹੈ ਨਹੀਂ ਹੈ, ਕਿਉਂਕਿ ਤੁਹਾਡਾ ਮੁੰਡਾ ਬਾਹਰ ਆ, ਹੈ ਨਾ?
ਹਾਂਜੀ,
ਹੁਣ ਤੁਸੀਂ ਦੱਸੋ ਵੀ ਇੱਕ ਮੁੰਡੇ ਨੂੰ ਮਾਂ ਦੀ, ਹੈ ਨਾ, ਵੀ ਕਿੰਨੀ ਜ਼ਰੂਰਤ ਹੁੰਦੀ ਆ।
ਉਹ ਤਾਂ ਹੈ ਹੀ ਹੈ ਜੀ, ਹੁਣ ਉਹ ਤਾਂ ਆਪਾਂ ਨੂੰ ਅੱਜ ਕੱਲ੍ਹ ਪਤਾ ਹੀ ਹੈ ਜੀ। ਇੱਕ ਆਪਾਂ ਨੂੰ ਲੋਕਾਂ ਵਾਂਗੂ, ਚਲੋ ਹੁਣ ਲੋਕਾਂ ਵਾਂਗੂ ਕੀ ਕਹਿਣਾ, ਜਿਵੇਂ ਦੌਰ ਚੱਲਦਾ ਜੀ, ਇੱਕ ਪੰਜਾਬੀ 'ਚ ਕਹਾਵਤ ਕਹਿੰਦੇ ਭੇਡ ਚਾਲ ਚੱਲੀ ਹੋਈ ਹੈ ਜੀ। ਨਹੀਂ ਕਿਹਦਾ ਜੀਅ ਕਰਦਾ ਆਪਣੇ ਬੱਚੇ ਬਾਹਰ ਤੋਰਨ ਨੂੰ ਜੀ। ਮਾਲਕ ਦਾ ਦਿੱਤਾ ਬਹੁਤ ਕੁਛ ਹੈ ਜੀ, ਸ਼ਹਿਰ ਦੇ ਵਿੱਚ ਬੈਠੇ ਹਾਂ, ਸ਼ਹਿਰੀ ਪ੍ਰੋਪਰਟੀ ਹੈ ਜੀ, ਗਜ਼ਾਂ 'ਚ ਸਾਡੀ ਜ਼ਮੀਨ ਵਿਕਦੀ ਹੈ ਅਤੇ ਗਜ਼ਾਂ ਦੇ ਨਾਲ ਹੀ ਸਾਡਾ ਲਾਣੇ ਦਾ ਨਾਂ ਚੱਲਦਾ, ਗਜ਼ਾਂ ਵਾਲੇ ਚਹਿਲ ਕਹਿੰਦੇ ਨੇ ਸਾਨੂੰ ਜੀ।
ਗਜਾਂ ਵਾਲੇ ਸ਼ਹਿਰ, ਪਰ ਉਹ ਗਜਾਂ ਵਾਲੇ ਸ਼ਹਿਰ ਦਾ ਮੁੰਡਾ ਅੱਜ ਬਾਹਰ ਹੀ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਇਹ ਤਾਂ ਹੈ ਜੀ,
ਕਦੇ ਸੋਚਦੇ ਹੋ ਵੀ ਮੁੰਡਾ ਕਦੋਂ ਆਏਗਾ, ਕਦੋਂ ਆਪਾਂ ਮਿਲਾਂਗੇ ਫਿਰ ਉਹਨੂੰ, ਹੈ ਨਾ? ਵੀ ਵੀ ਉਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਟਾਈਮ ਕਦੋਂ ਆਏਗਾ ਛੇਤੀ ਛੇਤੀ, ਕਿਉਂਕਿ ਉਹ ਚੀਜ਼ਾਂ ਬੜੀਆਂ ਹੁੰਦੀਆਂ ਨੇ। ਪੈਸਾ ਤਾਂ ਆਪਾਂ ਜ਼ਿੰਦਗੀ 'ਚ ਕਮਾ ਹੀ ਲੈਂਦੇ ਹਾਂ, ਠੀਕ ਆ, ਪਰ ਜਿਹੜਾ ਇਹ ਪਿਆਰ ਹੁੰਦਾ ਨਾ, ਜਿਹੜੀ ਇਹ ਚੀਜ਼ਾਂ ਹੁੰਦੀਆਂ ਉਹ ਬਹੁਤ ਔਖੀਆਂ ਹੁੰਦੀਆਂ ਨੇ।
ਉਹ ਤਾਂ ਹੈ ਹੀ ਹੈ ਜੀ। ਇਹ ਤਾਂ ਹੁਣ ਤੁਸੀਂ ਵੀ ਸਿਆਣੇ ਹੋ, ਇਹ ਤਾਂ ਕੋਈ ਗੱਲ ਕਰਨ ਦੀ ਓ ਨਹੀਂ ਜੀ। ਇਹ ਤਾਂ ਹੁਣ ਬੱਚਿਆਂ ਤੋਂ ਬਿਨਾਂ ਤਾਂ ਆਪਾਂ ਨੂੰ ਵੀ ਪਤਾ ਵੀ ਕਿੱਦਾਂ ਰਹਿੰਦੇ ਹਾਂ। ਇਹ ਤਾਂ ਇੱਕ ਦੌਰ ਚੱਲ ਪਿਆ ਜੀ, ਦੌਰ ਨਾਲ ਆਪਾਂ ਜਿਵੇਂ ਸਮਾਂ ਭੱਜ ਲਿਆ, ਲੋਕ ਭੱਜ ਲਏ, ਉਵੇਂ ਆਪਾਂ ਨੇ ਰੀਸ ਕਰ ਲਈ ਜੀ। ਇਹ ਰੀਸ 'ਚ ਖਿੱਚੇ ਗਏ ਜੀ ਇੱਕ। ਨਹੀਂ ਕੋਈ ਅੱਜ ਕੋਈ ਕਮੀ ਨਹੀਂ ਸੀ, ਆਪਣੇ ਚੰਨੋ ਤੱਕ ਜ਼ਮੀਨ ਪਈ ਆ ਜੀ, ਫਾਰਮ ਆਪਣੇ ਚੰਨੋ ਤੱਕ, ਚੰਨੋ ਜ਼ਮੀਨ ਆ ਜੀ, ਕਾਲਾ ਝਾੜ ਫੰਮਣ ਵਾਲਾ ਪਿੰਡ ਪੈਂਦਾ, ਉੱਥੇ ਆਪਣੀ ਜ਼ਮੀਨ ਆ ਜੀ।
ਪਰ ਜਦੋਂ
ਇੱਥੇ ਮੱਲੋ ਮਾਜਰੇ 'ਚ ਖੁਦ ਤੁਹਾਨੂੰ ਪਤਾ ਹੀ ਹੈ ਜੀ ਕਿੰਨੀ ਮਹਿੰਗੀ ਕੋਸਟਲੀ ਜ਼ਮੀਨ ਹੈ, ਫਿਰ ਵੀ
ਮੁੰਡੇ ਨੂੰ ਏਅਰਪੋਰਟ ਤੋਂ ਜੱਫੀ ਪਾਉਣ ਲੱਗੇ, ਬਾਅਦ 'ਚ ਚੇਤੇ ਕਰਿਆ ਸੀ ਵੀ ਉਹ ਜੱਫੀ ਪਤਾ ਨਹੀਂ ਕਦੋਂ ਹੁਣ ਪਏਗੀ, ਕਦੋਂ ਕਦੋਂ ਪਾਣੀ ਹੈ?
ਬਹੁਤ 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 ਜੀ। ਹੁਣ ਵੀ ਮਿਸ ਕਰਦੇ ਹਾਂ ਨਾ ਜੀ, ਹੁਣ ਵੀ ਦਿਲ ਭਰਿਆ ਹੁੰਦਾ,
ਦਿਲ ਭਰਿਆ ਹੁੰਦਾ। ਉਹ ਬਾਪ ਆਪਣੇ ਮੁੰਡੇ ਨੂੰ ਯਾਦ ਤਾਂ ਕਰਦਾ ਹੈ ਨਾ।
ਹੁਣ ਸ਼ਬਦ ਨਹੀਂ।
ਅੱਛਾ, ਇੱਕ ਚੀਜ਼ ਮੈਂ ਪੁੱਛਦਾ, ਭਾਈਆਂ ਦੀ ਗੱਲ ਕਰੀਏ, ਤੁਸੀਂ ਹੈ ਨਾ ਵੀ ਹੂੰ ਭਾਈਆਂ ਦੀ ਆਪਾਂ ਗੱਲ ਕਰਦੇ ਹਾਂ, ਤੁਸੀਂ ਭਾਈ ਹੈ ਨਾ ਇਕੱਠੇ ਰਹਿੰਦੇ ਹੋ, ਦੋ ਦੋ ਭਾਈ ਹੋ।
ਦੋ ਭਾਈ।
ਭਾਈ ਭਾਈਆਂ ਦਾ ਅਸਲ ਪਿਆਰ ਕੀ ਹੁੰਦਾ? ਸਭ ਤੋਂ ਵੱਧ ਚੀਜ਼ ਹੈ ਨਾ ਵੀ ਭਾਈ ਦੀ ਅਸਲ ਲੋੜ ਕਿੱਥੇ ਹੁੰਦੀ ਹੈ, ਤੇ ਭਾਈ ਜਦੋਂ ਜਿੱਥੇ ਖੜ੍ਹ ਜੇ ਨਾ, ਉੱਥੇ ਕਿਸੇ ਨੇ ਨਹੀਂ ਖੜਨਾ ਹੁੰਦਾ।
ਦੇਖੋ ਜੀ, ਇਹ ਤਾਂ ਨੇਚਰ ਹੀ ਚੀਜ਼ ਹੈ। ਇੱਕ ਜੇ ਛੋਟਾ ਭਾਈ ਹੁੰਦਾ, ਉਹ ਆਪਦੇ ਪੁੱਤਰਾਂ ਵਰਗਾ ਵੀ ਹੁੰਦਾ, ਜੇ ਵੱਡਾ ਹੁੰਦਾ ਤਾਂ ਬਾਪਾਂ ਵਰਗਾ ਵੀ ਹੁੰਦਾ।
ਤੁਸੀਂ ਛੋਟੇ ਹੋ ਕਿ ਵੱਡੇ ਹੋ?
ਮੈਂ ਵੱਡਾ ਜੀ।
ਸੋ ਇਹ ਸੀ ਤੁਹਾਡਾ ਆਪਣਾ ਸ਼ੋਅ Pindo Pind, ਫੇਰ ਲੈ ਕੇ ਆਵਾਂਗਾ ਤੁਹਾਡਾ ਆਪਣਾ ਸ਼ੋਅ Pindo Pind. ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।